ਗੁਰਪਤਵੰਤ ਸਿੰਘ ਪੰਨੂ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਟੈਕਸੀ ਹਾਇਰ ਕਰਕੇ, ਲਿਮੂਜ਼ਿਨ ਹਾਇਰ ਕਰਕੇ, ਬੰਦਾ ਡਰਾਈਵਰ ਡੋਰ ਖੋਲ ਰਿਹਾ, ਬਾਹਰ ਨਿਕਲ ਰਿਹਾ, ਵੋਕ ਕਰ ਰਿਹਾ, ਦਿਖਾ ਰਿਹਾ ਫਾਈਲ ਫੜ ਕੇ। ਕੀ ਡਰਾਮਾ ਕੀ ਹੈ?
ਇਹ ਡਰਾਮਾ ਹੈ ਔਰ ਸਾਡਾ ਯੂਥ, ਜਿਹੜੇ ਬੱਚੇ ਪੰਜਾਬ 'ਚ ਬੈਠੇ ਨੇ, ਉਹ ਸਮਝਦੇ ਨੇ ਕਿ ਪਤਾ ਨਹੀਂ ਇਹਦੇ 'ਚ ਕਿੰਨੀ ਵੱਡੀ ਗੱਲ ਹੈ। ਪੰਨੂ ਸਾਹਿਬ ਇੱਥੇ ਵੀਡੀਓ ਕੱਢਦੇ ਨੇ ਕਿ ਜੀ ਮੈਨੂੰ ਤੇ ਟਰੰਪ ਨੇ ਇਨਵਾਈਟ ਕੀਤਾ ਤੇ ਮੈਂ ਤੇ ਇਨੌਗਰੇਸ਼ਨ ਤੇ ਗਿਆ, ਜੋ ਕਿ ਝੂਠ ਹੈ।
ਹੂੰ ਕਿਸੇ ਸਾਡੇ ਪੱਤਰਕਾਰ ਭਾਈਚਾਰੇ ਨੇ ਗੱਲਬਾਤ ਵੀ ਕੀਤੀ ਉਹਨਾਂ ਨੂੰ ਕਿ ਕਿਸ ਤਰ੍ਹਾਂ ਦੇਖ ਲਿਓ, ਉਹਨਾਂ ਨੂੰ ਵੀ ਡਿਪੋਰਟੇਸ਼ਨ ਕਰ ਸਕਦੇ ਹੋ।
ਇਹ ਖਾਲਿਸਤਾਨ ਦੀ ਮੂਵਮੈਂਟ ਨਹੀਂ, ਗਿਮਿਕ ਚਲਾ ਰਹੇ ਨੇ, ਆਪਣੀ ਦੁਕਾਨਦਾਰੀ ਚਲਾਉਂਦੇ, ਜ਼ਮੀਨ ਵੇਚ ਵੇਚ ਕੇ ਇੱਥੇ ਆ ਰਹੇ ਨੇ।
ਹੂੰ
ਜੇ ਤੁਸੀਂ ਵੇਖ ਹੀ ਰਹੇ ਹੋ ਕੀ ਹੋ ਰਿਹਾ।
ਵੀਡੀਓ ਜੋ ਇਹ ਇਹ ਪਾ ਰਿਹਾ ਕਿ ਲੋਕਾਂ ਨੂੰ ਫਿਰ ਗੁੰਮਰਾਹ ਕਰ ਰਿਹਾ ਕਿ ਤੁਸੀਂ ਆਓ।
ਅਮਰੀਕਾ 'ਚ ਮੈਂ ਇੱਕ ਇਹਨਾਂ ਦਾ ਖਾਲਿਸਤਾਨੀ ਲੀਡਰ ਡਾਕਟਰ ਅਮਰਜੀਤ ਸਿੰਘ, ਉਹਨੂੰ ਮੈਂ ਜਦੋਂ ਦਾ ਵੇਖ ਰਿਹਾ ਹਾਂ ਖਾਲਿਸਤਾਨ ਦਾ ਹੀ, ਉਹਨਾਂ ਦਾ ਤੇ ਬਿਜ਼ਨਸ ਹੀ ਖਾਲਿਸਤਾਨ।
ਹੂੰ
ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਖਾਲਿਸਤਾਨ ਵਾਸਤੇ ਕੀ ਪ੍ਰਾਪਤੀ ਕੀਤੀ ਹੈ? ਇੱਕ ਕੋਈ ਫੋਰਨ ਗਵਰਨਮੈਂਟ ਇਹਨਾਂ ਦੇ ਨਾਲ ਲੱਗੀ ਹੋਵੇ, ਕੋਈ ਇਹਨਾਂ ਨੇ ਯੂਨਾਈਟਿਡ ਨੇਸ਼ਨ ਵਿੱਚ ਕੋਈ ਇਹਨਾਂ ਨੇ ਪ੍ਰਾਪਤੀ ਕਰ ਲਈ ਹੋਵੇ, ਕਿਸੇ ਨੇ ਵੀ ਮਾਨਤਾ ਦੀ, ਪਾਕਿਸਤਾਨ ਦੀ ਗੱਲ ਕਰਦੇ ਨੇ, ਪਾਕਿਸਤਾਨ ਨੇ ਇਹਨਾਂ ਨੂੰ ਅੱਜ ਤੱਕ ਮਾਨਤਾ ਨਹੀਂ ਦਿੱਤੀ।
ਹੂੰ ਹੂੰ
ਤੇ ਇਹ ਤੁਸੀਂ ਦੇਖੋ ਕਿ ਜੋ ਦਿਖਾਇਆ ਜਾ ਰਿਹਾ ਉਹ ਪਿੱਤਲ ਹੈ, ਉਹਦੇ ਉੱਪਰ ਸੋਨੇ ਦਾ ਪਾਣੀ ਚੜਾ ਕੇ ਤੁਹਾਨੂੰ ਦਿਖਾਇਆ ਜਾ ਰਿਹਾ, ਔਰ ਇੱਥੇ ਕੋਈ ਖਾਲਿਸਤਾਨ ਦੀ ਸਪੋਰਟ ਤੁਹਾਨੂੰ ਕਿਸੇ ਕੰਟਰੀ ਚੋਂ ਨਹੀਂ।
ਹੂੰ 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 ਅੰਮ੍ਰਿਤਸਰ ਦੇ ਵਿੱਚ ਜਹਾਜ਼ਾਂ ਤੇ ਜਹਾਜ਼ ਡਿੱਗ ਰਹੇ ਨੇ, ਡਿਪੋਰਟੇਸ਼ਨ ਲੱਗ ਰਹੀ ਹੈ, ਜਾ ਰਹੇ ਨੇ ਉੱਥੇ, ਧਾਰੀਵਾਲ ਵੀ ਉੱਥੇ ਬੈਠਾ ਹੋਇਆ ਹੈ। ਇਹ ਖਾਲਿਸਤਾਨੀ ਜਿਹੜਾ ਗੁਰਪਤਵੰਤ ਸਿੰਘ ਪੰਨੂ, ਇਹਨਾਂ ਨੂੰ ਨਹੀਂ ਚਾਹੀਦਾ ਕਿ ਥੋੜੀ ਬਹੁਤੀ ਉੱਥੇ ਵੀ ਉਹਨਾਂ ਦੀ ਮਦਦ ਕੀਤੀ ਜਾ ਸਕੇ?
ਇਹਨੇ ਕੀ ਮਦਦ ਕਰਨੀ?
ਪੰਜਾਬ
ਬਾਕੀ ਬਾਕੀ ਕੌਮ ਸਾਡੀ ਮਰ ਗਈ, ਜਿਹੜਾ ਹੁਣ ਅਸੀਂ ਇਹਨਾਂ ਕੋਲੋਂ ਹੀ ਲਵਾਂਗੇ।
ਨਹੀਂ, ਇਹ ਝੰਡੇ ਚੜਾਉਣ ਨੂੰ ਪੈਸੇ ਦੇ ਸਕਦੇ ਨੇ, ਇਹਨਾਂ ਕੋਲ ਬਹੁਤ ਪੈਸਾ ਹੋ ਸਕਦਾ।
ਨਹੀਂ, ਕੋਈ ਨਹੀਂ ਦਿੰਦਾ, ਇਹਨੇ ਇੱਕ ਪੈਸਾ ਨਹੀਂ ਦਿੱਤਾ।
ਕਹਿੰਦਾ ਤੇ ਹੈ।
ਕਹਿੰਦਾ ਹੈਗਾ, ਦਿੱਤਾ ਕੋਈ ਨਹੀਂ।
ਹੂੰ
ਪੋਲਿਟਿਕਸ ਕਰਨੀ ਜੀ, ਸਿਆਸਤ ਕਰ ਰਹੇ ਨੇ, ਉਹਨਾਂ ਬੱਚਿਆਂ ਬਾਰੇ ਕੋਈ ਨਹੀਂ ਸੋਚ ਰਿਹਾ।
ਹੂੰ
ਤੇ ਇੱਕ ਹੋਰ ਬਿਆਨ ਆਇਆ ਜੀ, ਅਸੀਂ ਇਹਨਾਂ ਨੂੰ ਦਰਬਾਰ ਸਾਹਿਬ ਲੈ ਜਾ ਕੇ ਲੰਗਰ ਖਵਾਵਾਂਗੇ।
ਹੂੰ ਇਹ ਕੀ ਹੈ?
ਇਹ ਕੀ, ਦਰਬਾਰ ਸਾਹਿਬ ਤੁਸੀਂ ਲੰਗਰ ਖਵਾਓਗੇ? ਤੁਸੀਂ ਗਵਰਨਮੈਂਟ ਹੋ, ਗਵਰਨਮੈਂਟ ਆਫ ਪੰਜਾਬ, ਤੁਸੀਂ ਦਸ ਹਜ਼ਾਰ ਨੌਕਰੀਆਂ ਕੱਢੋ ਇਹਨਾਂ ਵਾਸਤੇ, ਬੱਚਿਆਂ ਵਾਸਤੇ ਪੰਜਾਬ ਪੁਲਿਸ ਵਿੱਚ, ਤੁਸੀਂ ਹੋਰ ਗਵਰਨਮੈਂਟ ਦੀਆਂ ਜੌਬਾਂ ਕੱਢੋ ਇਹਨਾਂ ਵਾਸਤੇ।
ਐਸਜੀਪੀਸੀ ਵੀ ਕਰ ਰਿਹਾ।
ਰੋਈ ਜਾ ਰਿਹਾ ਕਿ ਜੀ ਇਹ ਸੈਂਟਰ ਨੇ ਹੀ ਨਹੀਂ ਕੀਤਾ ਤੇ you are the chief minister. ਕਹਿੰਦਾ ਜੀ ਇਹ ਇਹਨਾਂ ਨੇ ਗੁਨਾਹ ਕੀਤਾ ਹੈ ਅਮਰੀਕਾ ਵਿੱਚ, ਤੇ ਜਦੋਂ ਇੱਥੇ ਆ ਰਹੇ ਨੇ ਤੇ ਇਹਨਾਂ ਦਾ ਕਿਉਂ ਅਸੀਂ ਸਵਾਗਤ ਕਿਉਂ ਨਹੀਂ ਕਰ ਸਕਦੇ? ਵੀ ਤੈਨੂੰ ਕਿਹਨੇ ਰੋਕਿਆ?
ਹੂੰ
ਚੀਫ ਮਿਨਿਸਟਰ ਪੰਜਾਬ ਦਾ, ਚਲਾ ਜਾ ਏਅਰਪੋਰਟ ਤੇ ਢੋਲ ਲੈ ਕੇ ਉਹਨਾਂ ਦਾ ਸਵਾਗਤ ਕਰ ਲੈ, ਤੈਨੂੰ ਰੋਕਿਆ ਕਿਸੇ ਨੇ?
ਹੂੰ ਬੇੜੀਆਂ ਦੇ ਵਿੱਚ ਬੰਦੇ ਅੰਦਰ ਬੈਠੇ ਤੇ ਬਾਹਰ ਸਵਾਗਤ ਕਰਨ ਨੂੰ ਬੈਠਾ, ਤੇ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ? ਸਤਿ ਸ਼੍ਰੀ ਅਕਾਲ, ਆਦਾਬ, ਸਲਾਮ। ਦੇਸ਼ ਵਿਦੇਸ਼ ਮੁੱਦਿਆਂ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਹਰ ਵੀਕ ਦੀ ਤਰ੍ਹਾਂ ਮੇਰੇ ਨਾਲ ਨੇ ਡਾਕਟਰ ਜਸਦੀਪ ਜੀ। ਡਾਕਟਰ ਜਸਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵਰਿੰਦਰ ਜੀ, ਅਮੇਜ਼ਿੰਗ ਟੀਵੀ ਵੇਖਣ ਵਾਲੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਡਾਕਟਰ ਜਸਦੀਪ ਜੀ, ਤੇਲ ਵੇਚਣ ਵਾਸਤੇ ਅਮਰੀਕਾ ਨੇ ਕੋਸ਼ਿਸ਼ ਕੀਤੀ, ਭਾਰਤ ਨੇ ਤੇਲ ਲੈਣਾ ਕੋ ਸ਼ੁਰੂ ਕਰ ਦਿੱਤਾ ਜਾਂ ਲੈਣਗੇ ਆਉਣ ਦੇ ਫਿਊਚਰ ਵਿੱਚ। ਇਹਦੇ ਵਿੱਚ ਭਾਰਤ ਦੀ ਕੀ ਪ੍ਰਾਪਤੀ ਹੈ? ਕਿਉਂਕਿ ਤੇਲ ਸਸਤਾ ਮਿਲੇਗਾ ਰਸ਼ੀਆ ਤੋਂ ਜਾਂ ਯੂਰਪ ਤੋਂ ਜਾਂ ਅਰਬ ਕੰਟਰੀਆਂ ਤੋਂ। ਕੀ ਇਹਦੇ ਵਿੱਚ ਕਿ ਆਪਣਾ ਨੁਕਸਾਨ ਕਰਕੇ ਗਏ ਨੇ?
ਦੇਖੋ, ਹਾਲੀ ਤੱਕ ਤੇ ਰਸ਼ੀਆ ਦਾ ਤੇਲ ਸਸਤਾ ਮਿਲ ਰਿਹਾ ਸੀ ਕਿਉਂਕਿ ਅਮਰੀਕਾ ਨੇ ਆਪਣਾ ਤੇਲ ਬਾਈਡਨ ਐਡਮਿਨਿਸਟ੍ਰੇਸ਼ਨ ਵਿੱਚ ਬਣਾਉਣਾ ਹੀ ਬੰਦ ਕਰਤਾ ਸੀ।
ਬਿਲਕੁਲ।
ਦੂਜਾ, ਯੂਕਰੇਨ ਨਾਲ ਵਾਰ ਲੱਗੀ ਹੋਈ ਸੀ ਤੇ ਰਸ਼ੀਆ ਦੇ ਉੱਪਰ ਸੈਂਕਸ਼ਨ ਸੀ, ਹੋਰ ਕੋਈ ਮੁਲਕ ਰਸ਼ੀਆ ਤੋਂ ਨਹੀਂ ਲੈ ਰਿਹਾ ਸੀ, ਭਾਰਤ ਰਸ਼ੀਆ ਤੋਂ ਲੈ ਰਿਹਾ ਸੀ ਕਿਉਂਕਿ ਤੇਲ ਸਸਤਾ ਮਿਲ ਰਿਹਾ ਸੀ।
ਜੀ ਜੀ ਹੂੰ ਫਾਇਦਾ ਉਠਾਇਆ।
ਹੁਣ ਅਗਲੇ ਨੀਅਰ ਫਿਊਚਰ ਵਿੱਚ ਉਹ ਵਾਰ ਵੀ ਖਤਮ ਹੋਣ ਲੱਗੀ ਹੈ ਔਰ ਅਮਰੀਕਾ ਨੇ ਆਪਣੀ ਪ੍ਰੋਡਕਸ਼ਨ ਸ਼ੁਰੂ ਕਰਤੀ ਹੈ, ਤੇ ਭਾਰਤ ਨੂੰ ਵੀ ਹੁਣ ਵੇਖਣਾ, ਇਹ ਬੈਲੈਂਸ ਕਰਨਾ ਪਏਗਾ ਕਿ ਜੀਓਪੋਲਿਟੀਕਲ ਸਿਸਟਮ ਜਿਵੇਂ ਚੇਂਜ ਹੋ ਰਿਹਾ ਦੁਨੀਆ 'ਚ, ਰਸ਼ੀਆ ਤੋਂ ਹਮੇਸ਼ਾ ਇਹਨਾਂ ਨੂੰ ਨਹੀਂ ਤੇਲ ਸਸਤੇ 'ਚ ਲੈ ਸਕਦੇ ਸੀ।
ਜੀ ਹੂੰ ਜੀ ਹੂੰ
ਨਾਲੇ ਭਾਰਤ ਦੇ ਹੋਰ ਵੀ ਕਈ ਸਮੱਸਿਆਵਾਂ ਨੇ ਅਮਰੀਕਾ ਨਾਲ, ਕਿਉਂਕਿ ਭਾਰਤ ਅਮਰੀਕਾ ਦੇ ਵਿੱਚ ਸਾਢੇ ਛੇ ਸੌ ਬਿਲੀਅਨ ਦਾ ਸੌਫਟਵੇਅਰ ਐਕਸਪੋਰਟ ਕਰਦਾ, ਜਿਹੜੇ ਸਾਡੇ ਹੈਦਰਾਬਾਦ ਸਾਊਥ ਦੇ ਜਿਹੜੇ ਇੱਥੇ ਇੰਜੀਨੀਅਰਸ ਨੇ, ਸੌਫਟਵੇਅਰ ਇੰਜੀਨੀਅਰਸ, ਉਹ ਉਹ ਬਹੁਤ ਇੱਥੇ ਐਕਸਪੋਰਟ ਕਰਦੇ ਨੇ ਅਮਰੀਕਾ ਵਿੱਚ।
ਹੂੰ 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 ਬਿਲਕੁਲ ਬਿਲਕੁਲ।
ਤੇ ਉਹ ਜੇ ਟੈਰਿਫ ਲੱਗ ਜਾਂਦਾ ਉਹਨਾਂ ਦੇ ਉੱਪਰ ਪੂਰਾ ਹੀ, ਤੇ ਉਹ ਭਾਰਤ ਵਾਸਤੇ ਠੀਕ ਨਹੀਂ ਸੀ, ਕਿਉਂਕਿ ਇੱਕ ਵਾਰੀ ਤੇ ਟਰੰਪ ਨੇ ਕਿਹਾ ਸੀ ਕਿ ਮੈਂ ਹੰਡਰਡ ਪਰਸੈਂਟ ਟੈਰਿਫ ਲਾ ਦਿਆਂਗਾ ਜਿਹੜੇ ਬ੍ਰਿਕਸ ਕੰਟਰੀਜ਼ ਨੇ, ਜਿਹੜੇ ਡਾਲਰ ਦੇ ਖਿਲਾਫ ਜਾ ਰਹੇ ਨੇ।
ਹੂੰ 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 ਹੂੰ
ਤੇ ਭਾਰਤ ਉੱਥੋਂ ਵੀ ਫਟਾਫਟ ਭਾਰਤ ਨੇ ਕਿਹਾ ਸੀ ਬ੍ਰਿਕਸ ਵਿੱਚ ਬਿਲਕੁਲ ਡਾਲਰ ਦੇ ਖਿਲਾਫ ਨਹੀਂ ਆ। ਤੇ ਇਹ ਅਮਰੀਕਾ ਦਾ ਦਬਾਅ ਤੇ ਹੈ ਬਿਲਕੁਲ, give and take, ਜਿਹਦੇ ਚ ਟੇਕ ਅਮਰੀਕਾ ਦਾ ਜ਼ਿਆਦਾ ਸੀ ਔਰ ਗਿਵ ਭਾਰਤ ਦਾ ਜ਼ਿਆਦਾ ਸੀ।
ਬਿਲਕੁਲ। Give and take, then take. ਹੂੰ ਠੀਕ ਹੈ, ਗੱਲਬਾਤ ਕਰਦੇ ਹਾਂ। ਹਾਊਸ ਦੇ ਵਿੱਚ ਡੋਨਲਡ ਟਰੰਪ ਦੇ ਨਾਲ ਮੀਟਿੰਗ ਵੀ ਕੀਤੀ, ਪ੍ਰੈਸ ਕਾਨਫਰੰਸ ਸਾਂਝੀ ਕੀਤੀ, ਉਹਦੇ ਵਿੱਚ ਮੇਨ ਸਟ੍ਰੀਮ ਮੁੱਦਾ ਖਾਲਿਸਤਾਨ ਦਾ ਵੀ ਰਿਹਾ। ਕਿਸੇ ਸਾਡੇ ਪੱਤਰਕਾਰ ਭਾਈਚਾਰੇ ਨੇ ਗੱਲਬਾਤ ਵੀ ਕੀਤੀ ਉਹਨਾਂ ਨੂੰ ਕਿ ਕਿਸ ਤਰ੍ਹਾਂ ਦੇਖਦੇ ਹੋ, ਉਹਨਾਂ ਨੂੰ ਵੀ ਡਿਪੋਰਟੇਸ਼ਨ ਕਰ ਸਕਦੇ ਹੋ। ਉਹਦੇ ਵਿੱਚ ਖਾਲਿਸਤਾਨੀਆਂ ਦਾ ਕੀ ਰਿਐਕਸ਼ਨ ਰਿਹਾ ਔਰ ਤੁਹਾਨੂੰ ਕੀ ਲੱਗਦਾ ਕਿ ਉਹ ਨੇਲ ਜਿਹੜੇ ਕਹਿੰਦੇ ਹਿੱਟ ਮਾਰੀ ਹੈ, ਉਹ ਕਿਸ ਤਰ੍ਹਾਂ ਦਾ ਪੇਨ ਹੋਇਆ ਉਹਨਾਂ ਨੂੰ?
ਦੇਖੋ ਜੀ, ਇਹ ਮੈਂ ਤੇ ਸ਼ੁਰੂ ਤੋਂ ਹੀ ਕਹਿਣਾ ਕਿ ਜਿਹੜੇ ਸਾਡੇ ਸੋ ਕਾਲਡ ਖਾਲਿਸਤਾਨੀ ਲੀਡਰ ਨੇ ਇੱਥੇ, ਉਹ ਇੱਕ ਇੱਕ ਖਾਲਿਸਤਾਨ ਦੀ ਮੂਵਮੈਂਟ ਨਹੀਂ, ਗਿਮਿਕ ਚਲਾ ਰਹੇ ਨੇ, ਆਪਣੀ ਦੁਕਾਨਦਾਰੀ ਚਲਾਉਂਦੇ ਨੇ।
ਹੂੰ ਜੀ ਹੂੰ ਤੁਸੀਂ ਹਮੇਸ਼ਾ ਕਹਿੰਦੇ ਹੋ।
ਮੈਂ ਹਮੇਸ਼ਾ ਕਹਿੰਦਾ ਮੈਂ ਖਾਲਿਸਤਾਨ ਜਿਹਨੇ ਮੰਗਣਾ ਹੈ ਤੁਹਾਡਾ ਰਾਈਟ ਹੈ, ਤੁਸੀਂ ਆਪਣਾ you can protest, you can ask for Khalistan, ਕੋਈ ਤੁਹਾਨੂੰ ਨਹੀਂ ਰੋਕਦਾ।
ਹੂੰ ਬਿਲਕੁਲ।
ਭਾਰਤ ਵਿੱਚ ਵੀ ਸਿਮਰਨਜੀਤ ਸਿੰਘ ਮਾਨ ਖੁੱਲੀ ਖਾਲਿਸਤਾਨ ਦੀ ਮੰਗ ਕਰਦੇ ਨੇ ਔਰ ਉਹਨਾਂ ਉਹ ਬਾਹਰ ਹੀ ਨੇ, ਕਿਧਰੇ ਜੇਲ੍ਹ ਵਿੱਚ ਨਹੀਂ ਪਏ, ਤੇ ਉਹ ਉਹ ਰਾਈਟ ਹੈ ਉਹਨਾਂ ਦਾ ਔਰ ਔਰ ਉਹ ਠੀਕ ਹੈ।
ਹੂੰ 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 ਬਿਲਕੁਲ।
ਪਰ ਜਦ ਤੁਸੀਂ ਇਹਨੂੰ ਆਪਣੀ ਦੁਕਾਨਦਾਰੀ ਬਣਾ ਲੈਂਦੇ ਹੋ, ਇੱਥੇ ਜਦ ਤੁਸੀਂ ਗਿਮਿਕਸ ਸ਼ੁਰੂ ਕਰ ਦਿੰਦੇ ਹੋ ਔਰ ਤੁਸੀਂ ਯੂਥ ਨੂੰ ਭੜਕਾਉਣ ਔਰ ਗੁੰਮਰਾਹ ਕਰਨ ਲੱਗ ਪੈਂਦੇ ਹੋ, ਉਹਨਾਂ ਨਾਲ ਚੀਟਿੰਗ ਸ਼ੁਰੂ ਕਰ ਦਿੰਦੇ ਹੋ, ਉਹ ਫਿਰ ਜ਼ਿਆਦਾ ਦਿਨ ਦੁਕਾਨਦਾਰੀ ਨਹੀਂ ਚੱਲਦੀ।
ਹੂੰ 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 ਹੂੰ
ਇੱਕ ਪਾਸੇ ਸਾਡੇ ਪੰਨੂ ਸਾਹਿਬ ਇੱਥੇ ਵੀਡੀਓ ਕੱਢਦੇ ਨੇ ਕਿ ਜੀ ਮੈਨੂੰ ਤੇ ਟਰੰਪ ਨੇ ਇਨਵਾਈਟ ਕੀਤਾ ਤੇ ਮੈਂ ਤੇ ਇਨੌਗਰੇਸ਼ਨ ਤੇ ਗਿਆ, ਜੋ ਕਿ ਝੂਠ ਹੈ।
ਹੂੰ ਹੂੰ
It ਵਾਸ ਉਹਨਾਂ ਦੀ ਜਿਹੜੀ ਵੀ ਜਿੰਨੀ ਵੀ ਇਨੌਗਰੇਸ਼ਨ ਬਾਲਸ ਹੋਈਆਂ ਸੀ, ਤੁਸੀਂ ਪੈਸੇ ਖਰਚ ਕੇ ਟਿਕਟ ਲੈ ਕੇ ਕੋਈ ਵੀ ਜਾ ਸਕਦਾ ਸੀ।
ਹੂੰ ਤੁਸੀਂ ਤੇ ਅਮਰੀਕਨ, ਤੁਹਾਨੂੰ ਤੇ ਪਤਾ ਹੈ ਇਸ ਦੇ ਵਿੱਚ ਜਿਹੜੇ
ਬਿਲਕੁਲ, ਤੇ ਇਹਦੇ ਇਹਦੇ ਵਿੱਚ ਕੋਈ ਉਹਨਾਂ ਨੂੰ ਇਨਵੀਟੇਸ਼ਨ ਨਹੀਂ ਆਈ ਸੀ।
ਹੂੰ
ਦੂਜਾ, ਉਹ ਇਹ ਕਹਿੰਦੇ ਸੀ ਜੀ ਹੁਣ ਤੇ ਅਜੀਤ ਡੋਵਾਲ ਤੈਨੂੰ ਸਜ਼ਾ ਹੋਏਗੀ, ਅਜੀਤ ਡੋਵਾਲ ਤੁਹਾਨੂੰ ਅਸੀਂ ਅੰਦਰ ਕਰਾਵਾਂਗੇ।
ਹੂੰ
ਉੱਥੇ ਤੇ ਅਜੀਤ ਡੋਵਾਲ ਜਿਹੜਾ ਸੀ ਉਹ ਤੇ ਅੰਦਰ ਟਰੰਪ ਨਾਲ ਬੈਠਾ ਸੀ, ਉਹਦੇ ਨਾਲ ਮੀਟਿੰਗ ਹੋਈ ਹੈ, ਕੁਰਸੀਆਂ ਨਾਲ ਕੁਰਸੀਆਂ।
ਕੁਰਸੀਆਂ ਨਾਲ ਕੁਰਸੀਆਂ ਸਾਂਝਾ ਸਾਂਝਾ ਬੈੱਡ ਲਾ ਕੇ ਬੈਠੇ ਸੀ।
ਤੇ ਉੱਥੇ ਤੇ ਉੱਥੇ ਤੇ ਬਜਾਏ ਅਜੀਤ ਡੋਵਾਲ ਅਰੈਸਟ ਹੋਣ ਦੇ, ਉਹ ਤੇ ਅੰਦਰ ਲਿਸਟਾਂ ਦੇ ਕੇ ਆਇਆ ਜਿਹੜੇ ਬੰਦੇ ਉਹਨਾਂ ਨੂੰ ਚਾਹੀਦੇ ਨੇ ਅਮਰੀਕਾ ਜੋ ਬਿਲਕੁਲ ਹੋਣਗੇ।
ਹੂੰ ਹੂੰ ਖਾਲਿਸਤਾਨੀ।
ਉਹ ਤੇ ਟਰੰਪ ਨੇ ਤੇ ਇਹ ਆਪਣੇ ਉਸ ਤੁਹਾਡੇ ਪੱਤਰਕਾਰ ਦੇ ਸਵਾਲ ਦੇ ਜਵਾਬ ਵਿੱਚ ਵੀ ਕਿਹਾ, ਉਹਨੇ ਕਿਹਾ ਅਸੀਂ ਤਹੂਰ ਰਾਣਾ ਨੂੰ ਅਸੀਂ ਦੇ ਰਹੇ ਹਾਂ ਔਰ ਹੋਰ ਵੀ ਕਈ ਨਾਂ ਨੇ ਜਿਹੜੇ ਪਾਈਪਲਾਈਨ ਵਿੱਚ ਨੇ।
ਹੂੰ ਹੂੰ ਹੂੰ
ਤੇ ਇਹ ਤੇ ਦੇਖੋ ਨਾ, ਜਿਹੜੇ ਨਾਂ ਹੈ ਨੇ ਹੁਣ, ਇਹ ਤੇ ਜੋ ਉਹਨਾਂ ਨੇ ਦਿੱਤੇ ਨੇ ਇੰਡੀਆ ਨੇ, ਤੇ ਉਹ ਉਹ ਬਿਲਕੁਲ ਪਾਈਪਲਾਈਨ 'ਚ ਹੋਣ।
ਹੂੰ ਸੰਧੀ ਹੋਈ ਕੋਈ?
ਬਿਲਕੁਲ ਸੰਧੀ। ਦੇਖੋ ਨਾ ਤੁਸੀਂ, ਦੇਖੋ, ਇਹ ਮੁਲਕ ਜਿਹੜੇ ਹੁੰਦੇ ਨੇ, ਇਹਨਾਂ ਦੀ ਆਪਸ ਵਿੱਚ ਬਹੁਤ ਵੱਡੀਆਂ ਤਾਕਤਾਂ ਹੁੰਦੀਆਂ ਨੇ ਔਰ ਅਸਲੀ ਸਹੀ ਮੂਵਮੈਂਟਸ ਹੋਣ, ਉਹਨਾਂ ਦੀ ਸਾਰੇ ਰਿਸਪੈਕਟ ਕਰਦੇ ਨੇ, ਹਰ ਮੁਲਕ ਕਰਦਾ।
ਹੂੰ ਹੂੰ
ਪਰ ਜਦੋਂ ਇਹ ਗਿਮਿਕਸ ਸ਼ੁਰੂ ਹੋ ਜਾਣ, ਜਦ ਤੁਸੀਂ ਭੋਲੇ ਭਾਲੇ ਯੂਥ ਨੂੰ ਇੱਥੇ ਬੁਲਾ ਕੇ ਤੇ ਉਹਨਾਂ ਨੂੰ ਕਹੋ ਜੀ ਝੂਠੇ ਤੁਸੀਂ ਇੱਥੇ ਅਸੀਂ ਤੁਹਾਡੇ ਪਰਚੇ ਦੇ ਦਿੰਦੇ ਆ ਅਸਾਈਲਮ ਵਾਸਤੇ ਕਿ ਤੁਹਾਡੇ ਨਾਲ ਤਸ਼ੱਦਦ ਹੋ ਰਿਹਾ ਹੈ, ਤੁਸੀਂ ਫਰਾਡ ਦੀ ਚਿੱਠੀ ਲਿਆਓ ਪੰਜ ਸੌ ਡਾਲਰ ਦੀ ਤੇ ਅਸੀਂ ਉਹ ਵੀ ਤੁਹਾਨੂੰ ਪੈਕੇਜ ਦਾ ਹਿੱਸਾ ਬਣਾ ਕੇ ਦਿੰਦੇ ਆ।
ਹੂੰ ਹੂੰ ਹੂੰ
ਤੇ ਆਪਣੀ ਜਿਹੜੀ ਫੇਲਡ ਲਾਅ ਪ੍ਰੈਕਟਿਸ ਹੈ ਉਹਨੂੰ ਚਲਾਉਣ ਵਾਸਤੇ ਇੱਥੇ ਤੁਸੀਂ ਝੂਠੇ ਇਹ ਇਹ ਅਸਾਈਲਮ ਦੇ ਕੇਸਿਸ ਬਣਾ ਬਣਾ ਕੇ ਦਿਓ, ਐਂਡ ਵਿੱਚ ਨੁਕਸਾਨ ਕਿਹਦਾ ਹੁੰਦਾ ਹੈ?
ਬਿਲਕੁਲ। ਹੂੰ ਹੂੰ
ਐਂਡ ਵਿੱਚ ਜਿਹਨੇ ਤੁਹਾਡੀ ਪਟੀਸ਼ਨ ਲਾਈ, ਉਹ ਤੇ ਆਪਣੀ ਫੀਸ ਲੈ ਕੇ ਪਰੇ ਹੋ ਗਿਆ।
ਹੂੰ
ਨੁਕਸਾਨ ਹੁੰਦਾ ਸਾਡੇ ਯੂਥ ਦਾ, ਸਾਡੇ ਬੱਚਿਆਂ ਦਾ, ਜਿਨ੍ਹਾਂ ਨੂੰ ਗੁੰਮਰਾਹ ਕਰਕੇ ਇੱਥੇ ਲੈ ਕੇ ਆਉਂਦੇ ਨੇ।
ਹੂੰ ਹੂੰ
ਉਹਨਾਂ ਦੇ ਕੇਸਿਸ ਐਂਡ ਜਾ ਕੇ ਫੇਲ ਹੋ ਜਾਂਦੇ ਨੇ, ਡਿਪੋਰਟੇਸ਼ਨ ਲੱਗ ਜਾਂਦੀ ਹੈ, ਨਾ ਉਹ ਇੱਥੇ ਦੇ ਬਚਦੇ ਨੇ, ਨਾ ਉਹ ਬਾਹਰ ਵਾਪਸ ਜਾਣ ਦੇ ਬਚਦੇ ਨੇ।
ਹੂੰ ਫਿਊਚਰ ਖਤਮ, ਪਿੱਛੇ ਪਰਿਵਾਰਾਂ ਦਾ ਵੀ।
ਫਿਊਚਰ ਖਤਮ। ਔਰ ਬਿਲਕੁਲ ਪਰਿਵਾਰਾਂ ਦਾ ਵੀ, ਜ਼ਮੀਨ ਵੇਚ ਵੇਚ ਕੇ ਇੱਥੇ ਆ ਰਹੇ ਨੇ। ਜੇ ਤੁਸੀਂ ਵੇਖ ਹੀ ਰਹੇ ਹੋ ਕੀ ਹੋ ਰਿਹਾ।
ਵੀਡੀਓ ਜੋ ਇਹ ਇਹ ਪਾ ਰਿਹਾ ਕਿ ਲੋਕਾਂ ਨੂੰ ਫਿਰ ਗੁੰਮਰਾਹ ਕਰ ਰਿਹਾ ਕਿ ਤੁਸੀਂ ਆਓ, ਇਹ ਕੀ?
ਬਿਲਕੁਲ, ਮੈਂ ਆਪਣੇ ਯੂਥ ਨੂੰ ਤੁਹਾਡੇ ਮਾਧਿਅਮ ਤੋਂ ਹਰ ਪਾਸੇ ਤੋਂ ਇਹ ਕਹਿਣਾ ਚਾਹਾਂਗਾ ਕਿ ਇਹ ਜਿਹੜੇ ਤੁਹਾਨੂੰ ਇੱਥੇ ਖਾਲਿਸਤਾਨ ਦੀਆਂ ਖਬਰਾਂ ਇੰਡੀਆ ਜਾਂਦੀਆਂ ਨੇ, ਇਹ ਸਭ ਝੂਠ ਹੈ। ਇੱਥੇ ਸਪੋਰਟ ਬਿਲਕੁਲ ਨਹੀਂ ਹੈ ਕੋਈ ਫੋਰਨ ਗਵਰਨਮੈਂਟ ਦੀ। ਮੈਨੂੰ ਅੱਜ ਤੁਸੀਂ ਇਹ ਦੱਸੋ, ਇਹ ਕਿੰਨੇ ਕਿੰਨੇ ਸਾਲ ਤੋਂ ਖਾਲਿਸਤਾਨ ਬਣਾਉਣ ਲੱਗੇ ਨੇ?
ਹੂੰ ਉੱਨੀ ਸੌ ਸੰਤਾਲੀ ਜਦੋਂ ਦੇਸ਼ ਆਜ਼ਾਦ ਹੋਇਆ ਉਸ ਤੋਂ ਬਾਅਦ।
ਠੀਕ ਹੈ, ਮੈਂ ਨਹੀਂ ਨਹੀਂ ਸੰਤਾਲੀ ਨਹੀਂ, ਮੈਂ ਤੇ ਹੁਣ ਇੱਥੇ ਅਮਰੀਕਾ ਦੀ ਗੱਲ ਕਰ ਰਿਹਾ।
ਬਿਲਕੁਲ ਜਦ
ਅਮਰੀਕਾ 'ਚ ਮੈਂ ਇੱਕ ਇਹਨਾਂ ਦਾ ਖਾਲਿਸਤਾਨੀ ਲੀਡਰ ਡਾਕਟਰ ਅਮਰਜੀਤ ਸਿੰਘ, ਉਹਨੂੰ ਮੈਂ ਜਦੋਂ ਦਾ ਵੇਖ ਰਿਹਾ ਖਾਲਿਸਤਾਨ ਦਾ ਹੀ, ਉਹਨਾਂ ਦਾ ਤੇ ਬਿਜ਼ਨਸ ਹੀ ਖਾਲਿਸਤਾਨ ਹੈ, ਉਹਨਾਂ ਦੀ ਤੇ ਰੋਟੀ ਰੋਜ਼ੀ ਇਸ ਖਾਲਿਸਤਾਨ ਦੇ ਨਾਂ ਤੋਂ ਚੱਲਦੀ ਹੈ।
ਹੂੰ ਹੂੰ
ਪਰ ਮੈਨੂੰ ਇਹ ਦੱਸੋ ਕਿ ਇਹਨਾਂ ਚਾਲੀ ਸਾਲ ਵਿੱਚ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਖਾਲਿਸਤਾਨ ਵਾਸਤੇ ਕੀ ਪ੍ਰਾਪਤੀ ਕੀਤੀ ਹੈ? ਇੱਕ ਕੋਈ ਫੋਰਨ ਗਵਰਨਮੈਂਟ ਇਹਨਾਂ ਦੇ ਨਾਲ ਲੱਗੀ ਹੋਵੇ, ਕੋਈ ਇਹਨਾਂ ਨੇ ਯੂਨਾਈਟਿਡ ਨੇਸ਼ਨ ਵਿੱਚ ਕੋਈ ਇਹਨਾਂ ਨੇ ਪ੍ਰਾਪਤੀ ਕਰ ਲਈ ਹੋਵੇ, ਕਿਸੇ ਨੇ ਵੀ ਮਾਨਤਾ ਦੀ?
ਹੂੰ ਹੂੰ
ਪਾਕਿਸਤਾਨ ਦੀ ਗੱਲ ਕਰਦੇ ਨੇ, ਪਾਕਿਸਤਾਨ ਨੇ ਇਹਨਾਂ ਨੂੰ ਅਜੇ ਤੱਕ ਮਾਨਤਾ ਨਹੀਂ ਦਿੱਤੀ।
ਬਾਨਵੇਂ ਦੇ ਵਿੱਚ ਕੁਝ ਯੂਐਨਓ ਦੇ ਵਿੱਚ ਗਏ ਵੀ ਸੀ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿ ਇਹਨਾਂ ਨੇ ਉਹਨਾਂ ਦੀ ਰੱਦ ਕਰਤੀ ਸੀ ਬਾਅਦ ਚ।
ਉਹ ਇਹਨਾਂ ਨੇ ਇੱਕ ਵਾਰੀ ਉਹ ਝੂਠ ਬੋਲ ਕੇ, ਝੂਠ ਬੋਲਿਆ ਜੋ ਵੀ ਸੀ, ਟੈਂਪਰੇਰੀ ਇਹਨਾਂ ਨੂੰ ਇੱਕ ਵਾਰੀ ਉੱਥੇ ਝੰਡਾ ਲਗਾਉਣ ਦੀ ਇਜਾਜ਼ਤ ਮਿਲ ਗਈ ਸੀ।
ਹੂੰ ਹੂੰ
ਉਹ ਵੀ ਇੰਡੀਆ ਨੇ ਉਸ ਵੇਲੇ ਉਹਦਾ ਆਪੋਜੀਸ਼ਨ ਕਰਕੇ ਵਿਦਇਨ ਛੇ ਮਹੀਨੇ ਵਾਸਤੇ ਇਹਨਾਂ ਦੀ ਪਰਮਾਨੈਂਟ ਉੱਥੋਂ ਹਟਾਤੀ ਗਈ ਸੀ।
ਹੂੰ ਹੂੰ
ਸੋ ਇਹ ਇਹਨਾਂ ਦੀ ਪ੍ਰਾਪਤੀਆਂ, ਉਹ ਵੀ ਉਸ ਵੇਲੇ ਲੀਡਰਸ਼ਿਪ ਸਾਡੀ ਸੀਗੀ, ਗੁਰਮੀਤ ਸਿੰਘ ਔਲਖ ਵਰਗੀ ਲੀਡਰ ਸੀ ਜਿਹੜੀ ਕਿ ਡੈਡੀਕੇਟਿਡ ਸੀ, ਜਿਹੜੇ ਕਿ ਆਪਣੇ ਕੋਲੋਂ ਪੈਸੇ ਲਾ ਕੇ ਖਾਲਿਸਤਾਨ ਲਈ ਕੰਮ ਕਰਦੇ ਸੀ।
ਹੂੰ ਹੂੰ ਹੂੰ
ਅੱਜ ਦੀ ਲੀਡਰਸ਼ਿਪ ਤੇ ਸਾਰੇ ਗਿਮਿਕਸ ਕਰ ਰਹੇ ਨੇ।
ਬਿਲਕੁਲ। ਇੱਕ ਗੁਰਪਤਵੰਤ ਸਿੰਘ ਪੰਨੂ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਟੈਕਸੀ ਹਾਇਰ ਕਰਕੇ, ਲਿਮੋਜ਼ਿਨ ਹਾਇਰ ਕਰਕੇ ਬੰਦਾ ਡਰਾਈਵਰ ਡੋਰ ਖੋਲ ਰਿਹਾ, ਬਾਹਰ ਨਿਕਲ ਰਿਹਾ, ਵੋਕ ਕਰ ਰਿਹਾ, ਦਿਖਾ ਰਿਹਾ ਫਾਈਲ ਫੜ ਕੇ, ਕੀ ਡਰਾਮਾ ਕੀ ਹੈ?
ਇਹ ਡਰਾਮਾ ਹੈ। ਔਰ ਸਾਡਾ ਯੂਥ, ਜਿਹੜੇ ਬੱਚੇ ਪੰਜਾਬ 'ਚ ਬੈਠੇ ਨੇ, ਉਹ ਸਮਝਦੇ ਨੇ ਕਿ ਪਤਾ ਨਹੀਂ ਇਹਦੇ 'ਚ ਕਿੰਨੀ ਵੱਡੀ ਗੱਲ ਹੈ।
ਹੂੰ
ਇੱਥੇ ਤੇ ਲਿਮੋਜ਼ਿਨ ਤੁਹਾਨੂੰ ਪਤਾ ਕਿਰਾਏ ਤੇ ਮਿਲ ਜਾਂਦੀ ਹੈ, ਬੰਦੇ ਵੀ ਕਿਰਾਏ ਤੇ ਮਿਲ ਜਾਂਦੇ ਨੇ।
ਹੂੰ
ਔਰ ਕਾਂਗਰਸਮੈਨ ਜਿਹੜੇ ਸੈਨੇਟਰ ਨੇ, ਉਹਨਾਂ ਨੂੰ ਤੁਸੀਂ ਜਾ ਕੇ ਜਰਾ ਜਿਹੀ ਡੋਨੇਸ਼ਨ ਦਿਓ, ਤੁਹਾਨੂੰ ਮਿਲ ਲੈਂਦੇ ਨੇ, ਤੇ ਜੋ ਤੁਸੀਂ ਕਹੋ ਉਹਨਾਂ ਨੂੰ ਉਹ ਤੁਹਾਨੂੰ ਕਹਿ ਦਿੰਦੇ ਨੇ।
ਹੂੰ ਹੂੰ
ਇਹਦੇ ਨਾਲ ਇਹ ਗੁੰਮਰਾਹ ਕੀਤਾ ਜਾਂਦਾ ਹੈ ਸਾਡੇ ਲੋਕਾਂ ਨੂੰ ਕਿ ਜਿਹੜੇ ਇੰਡੀਆ ਵਿੱਚ ਬੈਠੇ ਹੋਏ ਨੇ, ਉਹਨਾਂ ਵਾਸਤੇ ਬਹੁਤ ਵੱਡਾ ਲੱਗਦਾ ਕਿ ਪਤਾ ਨਹੀਂ ਕਿੰਨੀ ਵੱਡੀ ਗੱਲ ਹੋ ਗਈ।
ਹੂੰ ਪੰਜਾਬ ਦੇ ਵਿੱਚ ਇੱਦਾਂ ਜੋ ਦਿਖਤਾ ਹੈ ਉਹ ਵਿਕਤਾ ਹੈ।
ਬਿਲਕੁਲ। ਸੇ ਇਹ ਇਹ ਤੁਸੀਂ ਦੇਖੋ ਕਿ ਜੋ ਦਿਖਾਇਆ ਜਾ ਰਿਹਾ ਹੈ ਉਹ ਪਿੱਤਲ ਹੈ, ਉਹਦੇ ਉੱਪਰ ਸੋਨੇ ਦਾ ਪਾਣੀ ਚੜਾ ਕੇ ਤੁਹਾਨੂੰ ਦਿਖਾਇਆ ਜਾ ਰਿਹਾ ਹੈ।
ਹੂੰ ਹੂੰ
ਔਰ ਇੱਥੇ ਕੋਈ ਖਾਲਿਸਤਾਨ ਦੀ ਸਪੋਰਟ ਤੁਹਾਨੂੰ ਕਿਸੇ ਕੰਟਰੀ ਚੋਂ ਨਹੀਂ ਹੈ, ਤੁਹਾਨੂੰ ਕੋਈ ਸਪੋਰਟ ਨਹੀਂ ਹੈ।
ਹੂੰ ਹੂੰ
ਸਿਰਫ ਇੱਕ ਦੋ ਚਾਰ ਬੰਦੇ ਇੱਥੇ ਆਪਣੇ ਆਪ ਨੂੰ ਲੀਡਰ ਕਹਿ ਕੇ ਔਰ ਇੱਥੇ ਆਪਣੀ ਦੁਕਾਨਦਾਰੀਆਂ ਚਲਾ ਰਹੇ ਨੇ।
ਹੂੰ ਹੂੰ
ਜਿਹੜਾ ਯੂਥ ਪੰਜਾਬ ਨੂੰ ਤੋਂ ਆਂਦਾ ਹੈ ਉਹਦਾ ਸ਼ੋਸ਼ਣ ਕਰ ਰਹੇ ਨੇ ਔਰ ਉਹਨਾਂ ਨੂੰ ਇੱਥੇ ਆਪਣੇ ਪੈਸੇ ਬਣਾਉਣ ਵਾਸਤੇ ਉਹਨਾਂ ਦੇ ਝੂਠੇ ਕੇਸ ਲਾ ਦਿੰਦੇ ਨੇ, ਜਿਹੜੇ ਕਿ ਬਾਅਦ ਚ ਰਿਜੈਕਟ ਹੁੰਦੇ ਨੇ ਔਰ ਫਿਰ ਡਿਪੋਰਟੇਸ਼ਨਾਂ ਹੁੰਦੀਆਂ ਨੇ।
ਹੂੰ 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 ਹੂੰ
ਉਹ ਵਿਚਾਰੇ ਜਦੋਂ ਇੰਡੀਆ ਵਾਪਸ ਜਾਂਦੇ ਨੇ ਤੇ ਹੁਣ ਅਸਾਈਲਮ ਦਾ ਸਵਾਲ ਉੱਠਦੇ ਨੇ ਵੀ ਤੁਸੀਂ ਅਸਾਈਲਮ ਭਾਰਤ ਦੇ ਖਿਲਾਫ ਤੁਸੀਂ ਕੇਸਿਸ ਲਾਏ ਸੀ, ਤੇ ਉਹਨਾਂ ਦਾ ਫਿਊਚਰ, ਉਹਨਾਂ ਦਾ ਉਹਨਾਂ ਦੀ ਜ਼ਿੰਦਗੀਆਂ ਇਹ ਬਰਬਾਦ ਕਰਦੇ ਨੇ।
ਜੀ। ਹੂੰ ਹੂੰ ਹੂੰ
ਔਰ ਇਹਨਾਂ ਨੂੰ ਵੀ ਪਤਾ ਹੈ ਕਿ ਇਵੇਂ ਨਾ ਖਾਲਿਸਤਾਨ ਬਣਨਾ ਹੈ, ਔਰ ਇਹਨਾਂ ਨੂੰ ਵੀ ਪਤਾ ਹੈ ਕਿ ਇਹ ਬੱਚਿਆਂ ਦਾ ਅੱਗੇ ਅਸੀਂ ਕੀ ਫਿਊਚਰ ਕਰ ਰਹੇ ਹਾਂ, ਪਰ ਸਿਰਫ ਆਪਣੀ ਇਹ ਗਰੀਡ ਪਿੱਛੇ, ਆਪਣੀ ਲਾਲਚ ਪਿੱਛੇ, ਤਾਂ ਕਿ ਸਾਡੀ ਦੁਕਾਨਦਾਰੀ ਚੱਲਦੀ ਰਹੇ, ਇਹ ਗਿਮਿਕਸ ਕਰਦੇ ਰਹੇ।
ਹੂੰ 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 ਡਾਕਟਰ ਜਸਦੀਪ ਜੀ, ਪੰਜਾਬ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਹਾਜ਼ਾਂ ਦੇ ਜਹਾਜ਼ ਡਿੱਗ ਰਹੇ ਨੇ, ਡਿਪੋਰਟੇਸ਼ਨ ਲੱਗ ਰਹੀ ਹੈ, ਜਾ ਰਹੇ ਨੇ ਉੱਥੇ, ਧਾਰੀਵਾਲ ਵੀ ਉੱਥੇ ਬੈਠਾ ਹੋਇਆ ਹੈ। ਇਹ ਖਾਲਿਸਤਾਨੀ ਜਿਹੜਾ ਗੁਰਪਤਵੰਤ ਸਿੰਘ ਪੰਨੂ, ਇਹਨਾਂ ਨੂੰ ਨਹੀਂ ਚਾਹੀਦਾ ਕਿ ਥੋੜ੍ਹੀ ਬਹੁਤੀ ਉੱਥੇ ਵੀ ਉਹਨਾਂ ਦੀ ਮਦਦ ਕੀਤੀ ਜਾ ਸਕੇ?
ਇਹਨੇ ਕੀ ਮਦਦ ਕਰਨੀ?
ਨਹੀਂ, ਝੰਡਾ ਚੜ੍ਹਾਉਣ ਅੱਗੇ ਕਹਿੰਦਾ ਝੰਡਾ ਚੜਾਓ ਜਾਂ ਲਿਖੋ ਕੁਛ,
ਨਹੀਂ ਕਿਹੜਾ? ਹਾਂ, ਉਹ ਕਿਸੇ ਨੂੰ ਜਿਹੜੇ ਅੰਦਰ ਹੋ ਗਏ ਨੇ, ਉਹਨਾਂ ਦੀ ਇਹਨੇ ਕੀ ਮਦਦ ਕਰਤੀ?
ਕਿ ਇਹਨਾਂ ਨੂੰ ਥੋੜ੍ਹਾ ਬਹੁਤਾ ਪੈਸੇ ਦੇ।
ਇਹਨਾਂ ਨੂੰ ਕੋਈ ਪੰਜਾਬ ਕੋਲ ਪੈਸਾ ਨਹੀਂ ਹੈ?
ਨਹੀਂ, ਪੰਜਾਬ
ਬਾਕੀ ਬਾਕੀ ਕੌਮ ਸਾਡੀ ਮਰ ਗਈ, ਜਿਹੜਾ ਹੁਣ ਅਸੀਂ ਇਹਨਾਂ ਕੋਲੋਂ ਹੀ ਲਵਾਂਗੇ।
ਨਹੀਂ, ਇਹ ਝੰਡੇ ਚੜ੍ਹਾਉਣ ਨੂੰ ਪੈਸੇ ਦੇ ਸਕਦੇ ਨੇ, ਇਹਨਾਂ ਕੋਲ ਬਹੁਤ ਪੈਸਾ ਹੋ ਸਕਦਾ।
ਨਹੀਂ, ਕੋਈ ਨਹੀਂ ਦਿੰਦਾ, ਇਹਨੇ ਇੱਕ ਪੈਸਾ ਨਹੀਂ ਦਿੱਤਾ।
ਕਹਿੰਦਾ ਤੇ ਹੈ ਵੇ।
ਕਹਿੰਦਾ ਹੈਗਾ, ਦਿੱਤਾ ਕੋਈ ਨਹੀਂ।
ਹੂੰ
ਪੰਜਾਬ ਚੋਂ ਇੱਕ ਵੀ ਲੀਡਰ ਦਾ, ਪੰਜਾਬ ਚੋਂ ਇੱਕ ਵੀ ਮੈਨੂੰ ਇਹ ਜਿਹਾ ਬਿਆਨ ਨਹੀਂ ਆਇਆ ਜਿਹੜਾ ਇਹਨਾਂ ਬੱਚਿਆਂ ਦੀ ਫਿਊਚਰ ਲਈ ਖੜਾ ਹੋਇਆ ਹੋਵੇ, ਸਿਵਾਏ ਸਿਆਸਤ ਕਰਨ ਦੇ ਕਿ ਜਹਾਜ਼ ਅੰਮ੍ਰਿਤਸਰ ਕਿਉਂ ਆ ਗਿਆ, ਇਹ ਜਹਾਜ਼ ਗੁਜਰਾਤ ਕਿਉਂ ਨਹੀਂ ਗਿਆ, ਇਹ ਜਹਾਜ਼ ਜਹਾਜ਼ ਜਿੱਥੇ ਵੀ ਗਿਆ।
ਹੂੰ ਹੂੰ ਹੂੰ
ਤੁਸੀਂ ਤੁਸੀਂ ਇਹ ਦੇਖੋ ਕਿ ਹੁਣ ਇਹਨਾਂ ਬੱਚਿਆਂ ਦਾ ਕਰਨਾ ਕੀ ਹੈ।
ਇਹ ਪਾਣੀ ਚ ਮਧਾਣੀ।
ਬਿਲਕੁਲ, ਇਹ ਤੇ ਇਹ ਤੇ ਜਿਹਨੂੰ ਕਹਿੰਦੇ ਨੇ ਕਿ ਪੋਲਿਟਿਕਸ ਕਰਨੀ ਦੀ ਸਿਆਸਤ ਕਰ ਰਹੇ ਨੇ, ਉਹਨਾਂ ਬੱਚਿਆਂ ਬਾਰੇ ਕੋਈ ਨਹੀਂ ਸੋਚ ਰਿਹਾ। ਤੇ ਇੱਕ ਹੋਰ ਬਿਆਨ ਆਇਆ ਜੀ, ਅਸੀਂ ਇਹਨਾਂ ਨੂੰ ਦਰਬਾਰ ਸਾਹਿਬ ਲੈ ਜਾ ਕੇ ਲੰਗਰ ਖਵਾਵਾਂਗੇ।
ਇਹ ਕੀ ਹੈ?
ਇਹ ਕੀ ਦਰਬਾਰ ਸਾਹਿਬ ਤੁਸੀਂ ਲੰਗਰ ਖਵਾਓਗੇ? ਤੁਸੀਂ ਗਵਰਨਮੈਂਟ ਹੋ, ਗਵਰਨਮੈਂਟ ਆਫ ਪੰਜਾਬ, ਤੁਸੀਂ ਦਸ ਹਜ਼ਾਰ ਨੌਕਰੀਆਂ ਕੱਢੋ ਇਹਨਾਂ ਵਾਸਤੇ, ਬੱਚਿਆਂ ਵਾਸਤੇ ਪੰਜਾਬ ਪੁਲਿਸ ਵਿੱਚ।
ਐਸਜੀਪੀਸੀ ਵੀ ਕਰ ਰਿਹਾ।
ਤੁਸੀਂ ਹੋਰ ਗਵਰਨਮੈਂਟ ਦੀਆਂ ਜੌਬਾਂ ਕੱਢੋ ਇਹਨਾਂ ਵਾਸਤੇ, ਤੁਸੀਂ ਇਹਨਾਂ ਵਾਸਤੇ ਵੋਕੇਸ਼ਨਲ ਸੈਂਟਰਸ ਖੋਲੋ।
ਹੂੰ ਹੂੰ
ਇਹ ਚੀਫ ਮਿਨਿਸਟਰ ਦਾ ਕੰਮ ਹੈ ਕਿ ਕਿ ਰੋਈ ਜਾ ਰਿਹਾ ਕਿ ਜੀ ਇਹ ਸੈਂਟਰ ਨੇ ਹੀ ਨਹੀਂ ਕੀਤਾ ਤੇ you are the chief minister. ਕਹਿੰਦਾ ਜੀ ਇਹ ਇਹਨਾਂ ਨੇ ਗੁਨਾਹ ਕੀਤਾ ਹੈ ਅਮਰੀਕਾ ਵਿੱਚ, ਤੇ ਜਦੋਂ ਇੱਥੇ ਆ ਰਹੇ ਨੇ ਤੇ ਇਹਨਾਂ ਦਾ ਕਿਉਂ ਅਸੀਂ ਸਵਾਗਤ ਕਿਉਂ ਨਹੀਂ ਕਰ ਸਕਦੇ?
ਹੂੰ
ਬਈ ਤੈਨੂੰ ਕਿਹਨੇ ਰੋਕਿਆ? ਚੀਫ ਮਿਨਿਸਟਰ ਪੰਜਾਬ ਦਾ, ਚਲਾ ਜਾ ਏਅਰਪੋਰਟ ਤੇ ਢੋਲ ਲੈ ਕੇ ਉਹਨਾਂ ਦਾ ਸਵਾਗਤ ਕਰ ਲੈ, ਤੈਨੂੰ ਰੋਕਿਆ ਕਿਸੇ ਨੇ?
ਹੂੰ ਬੇੜੀਆਂ ਦੇ ਵਿੱਚ ਬੰਦੇ ਅੰਦਰ ਬੈਠੇ ਤੇ ਬਾਹਰ ਸਵਾਗਤ ਕਰਨ ਨੂੰ ਬੈਠਾ, ਤੇ ਕਿਸ ਤਰ੍ਹਾਂ ਦਾ ਫੀਲ ਹੋ ਰਿਹਾ ਬੱਚਿਆਂ ਨੂੰ?
ਦੇਖੋ ਇਹਨਾਂ ਦੇਖੋ ਇਹ ਇਹ ਅਸਲੀਅਤ ਤੋਂ ਬਹੁਤ ਦੂਰ ਨੇ ਸਾਡੇ ਲੀਡਰ ਜਿਹੜੇ ਨੇ, ਅਸਲੀਅਤ ਬਹੁਤ ਸੀਰੀਅਸ ਹੈ।
ਹੂੰ
ਇਹ ਤੇ ਹਾਲੀ ਦੋ ਤਿੰਨ ਜਹਾਜ਼ ਗਏ ਨੇ, ਇੱਥੇ ਤੇ ਢਾਈ ਲੱਖ ਬੰਦਾ ਤਿਆਰ ਹੈ ਜਾਣ ਨੂੰ, ਸੱਤ ਲੱਖ ਤੋਂ ਉੱਪਰ ਟੋਟਲ ਇਲੀਗਲ ਹੈ।
ਹੂੰ ਹੂੰ
ਤੇ ਇਹ ਕੋਈ ਔਰ ਔਰ ਇਹ ਇਹ ਸਿਰਫ ਸਿੰਬੋਲਿਕ ਨਹੀਂ ਹੈ, ਇਹ ਹੁਣ ਕੰਮ ਚੱਲਦਾ ਰਹੇਗਾ।
ਹੂੰ ਇਹ
ਜੋ ਆਲਟਰਨੇਟਿਵ ਇਹ ਸੀ ਕਿ ਇਹਨਾਂ ਨੂੰ ਗੁਆਂਟਾਨਮੋ ਬੇ ਦੀ ਜੇਲ੍ਹਾਂ ਵਿੱਚ ਬੰਦ ਕਰਨਾ, ਉਹ ਵੀ ਤੁਹਾਨੂੰ ਪਤਾ ਇੱਥੇ ਜੇਲ੍ਹ ਖੁੱਲ ਗਈ ਹੈ।
ਹੂੰ ਹੂੰ
ਤੇ ਇਸ ਤੋਂ ਤੇ ਚੰਗਾ ਹੈ ਅੰਮ੍ਰਿਤਸਰ ਜਾ ਰਹੇ ਨੇ, ਆਪਣੇ ਘਰ ਪਹੁੰਚ ਰਹੇ ਨੇ। ਹੁਣ ਉੱਥੇ ਦੀ ਸਰਕਾਰਾਂ ਦਾ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਨੂੰ ਰਿਸੀਵ ਕਰਨ, ਇੱਕ ਤੇ ਇਹਨਾਂ ਨੂੰ ਰੀਹੈਬਿਲਿਟੇਟ ਕਰਨ, ਇਹਨਾਂ ਵਾਸਤੇ ਉੱਥੇ ਕੰਮ ਰੋਜ਼ਗਾਰ ਕਰਨ, ਔਰ ਅੱਗੇ ਦਾ ਜਿਹੜਾ ਯੂਥ ਹੈ ਸਾਡਾ ਉਹਨੂੰ ਉੱਥੇ ਹੀ ਕਰਨ, ਇਹਨਾਂ ਨੂੰ ਸਕਿੱਲਸ ਸਿਖਾਉਣ, ਇਹਨਾਂ ਨੂੰ ਜੇ ਬਾਹਰ ਜਾਣਾ ਵੀ ਕਿਸੇ ਨੇ ਤੇ ਸਿੱਧੇ ਰਸਤੇ ਜਾਣ।
ਹੂੰ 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 ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਕਿ ਬਾਹਰ ਜਾਣਾ ਗਲਤ ਹੈ, ਬਾਹਰ ਤੁਸੀਂ ਆਓ, ਸਕਿੱਲ ਸਿੱਖੋ ਉੱਥੇ, ਕੋਈ ਤੁਸੀਂ ਹੁਨਰ ਸਿੱਖੋ, ਕੋਈ ਪੜ੍ਹਾਈ ਕਰੋ, ਫਿਰ ਆਓ। ਅੱਜ ਵੀ ਇੱਥੇ ਸਾਡੇ ਕੋਲ ਇੰਡੀਆ ਦੇ ਐਚ ਵਨ ਤੇ ਇੰਨੇ ਸਟੂਡੈਂਟਸ ਨੇ, ਬੱਚੇ ਨੇ ਜਿਹੜੇ ਕੰਮ ਕਰ ਰਹੇ ਨੇ, ਜਿਹੜੇ ਸਾਊਥ ਤੋਂ ਆਏ ਨੇ, ਹੈਦਰਾਬਾਦ ਤੋਂ, ਹੋਰ ਸਟੇਟਾਂ ਚੋਂ ਆਉਂਦੇ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਰਹੀ ਕਿਉਂਕਿ ਉੱਥੇ ਉਹਨਾਂ ਦੀ ਲੋੜ ਹੈ।
ਬਿਲਕੁਲ। ਹੂੰ I T ਦੀ।
ਬਿਲਕੁਲ। ਔਰ ਇਹ ਫਰਜ਼ ਬਣਦਾ ਹੈ ਸਾਡੀ ਗਵਰਨਮੈਂਟਸ ਦਾ, ਇਹਨਾਂ ਨੂੰ ਚਾਹੀਦਾ ਹੈ ਕਿ ਇੱਥੇ ਦੇਖਣ ਅਮਰੀਕਾ ਵਿੱਚ ਕਿਸ ਚੀਜ਼ ਦੀ ਲੋੜ ਹੈ, ਕਿੱਥੇ ਸ਼ਾਰਟੇਜ ਹੈ, ਉਹ ਸਕਿੱਲ, ਉਹ ਹੁਨਰ ਇਹਨਾਂ ਬੱਚਿਆਂ ਨੂੰ ਸਿਖਾਇਆ ਜਾਏ।
ਹੂੰ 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 ਹੂੰ
ਜਿਹੜੇ ਮਿਨਿਸਟਰਸ ਨੇ, ਜਿਹੜੀ ਸਰਕਾਰਾਂ ਨੇ, ਇਹਨਾਂ ਨੂੰ ਇਹਨਾਂ ਬਾਰੇ ਸੀਰੀਅਸਲੀ ਸੋਚਣਾ।
ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਪੰਜਾਬ 'ਚ ਵੀ ਬਾਹਰ ਨਿਕਲਣਾ ਚਾਹੀਦਾ ਕਿ ਦੂਜੀਆਂ ਸੂਬਿਆਂ 'ਚ ਦੇਖਣਾ ਚਾਹੀਦਾ, ਉੱਥੇ ਕਿਹੜੇ ਕਿਹੜੇ ਬੱਚੇ ਸਕੂਲਾਂ ਕਾਲਜਾਂ ਦੇ ਵਿੱਚ ਕਿੱਦਾਂ ਐਜੂਕੇਸ਼ਨ ਦਿੰਦੇ ਤੇ ਪੰਜਾਬ ਨੂੰ ਕਿੱਦਾਂ ਡਿਵੈਲਪ ਕੀਤਾ ਜਾ ਸਕਦਾ?
ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਪੰਜਾਬ ਵਿੱਚ ਬਹੁਤ ਇੰਟਰਨੈਸ਼ਨਲ ਲੈਵਲ ਦੀ ਆਲਰੇਡੀ ਯੂਨੀਵਰਸਿਟੀਆਂ ਹੈ।
ਹੂੰ ਹੂੰ
ਚੰਡੀਗੜ੍ਹ ਯੂਨੀਵਰਸਿਟੀ ਸਭ ਤੋਂ ਨੰਬਰ ਇੰਡੀਆ ਦੀ ਟੌਪ ਮੋਸਟ ਯੂਨੀਵਰਸਿਟੀਆਂ ਚੋਂ ਇੱਕ ਹੈ, ਲੇਕਿਨ ਚੰਡੀਗੜ੍ਹ ਯੂਨੀਵਰਸਿਟੀ ਵਿੱਚ ਜਿਹੜੇ ਬੱਚੇ ਨੇ ਉਹ ਬਾਹਰ ਦੀ ਸਟੇਟਾਂ ਤੋਂ ਆਏ ਹੋਏ ਨੇ, ਪੰਜਾਬ ਤੋਂ ਬੱਚੇ ਜਾਂਦੇ ਨਹੀਂ।
ਫਿਰ ਬੱਚੇ ਬਾਹਰ ਕਿਉਂ ਪੜ੍ਹਦੇ ਆ? ਹੂੰ ਜੀ, ਪੰਜਾਬ ਦੇ ਕਿੱਥੇ ਗਏ?
ਇਹ ਸਾਨੂੰ ਆਪਣੀ ਮਾਨਸਿਕਤਾ ਵੀ ਬਦਲਣੀ ਪਏਗੀ, ਆਪਣੀ ਸੋਚ ਬਦਲਣੀ ਪਏਗੀ ਕਿ ਹਰ ਹਰ ਇੱਕ ਨੂੰ ਇੱਕ ਬੁਖਾਰ ਚੜ੍ਹਿਆ ਹੈ ਕਿ ਅਸੀਂ ਕੈਨੇਡਾ ਜਾਣਾ ਹੈ, ਅਸੀਂ ਅਮਰੀਕਾ ਜਾਣਾ ਹੈ, ਆਪਾਂ ਆਪਣੀ ਘਰ ਦੀ ਛੱਤਾਂ ਦੇ ਉੱਪਰ ਜਹਾਜ਼ ਦੀ ਟੈਂਕੀ ਬਣਾ ਲੈਂਦੇ ਹਾਂ ਕਿ ਅਸੀਂ ਬਾਹਰ ਚੱਲੇ ਹਾਂ।
ਹੂੰ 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 ਹੂੰ
ਇਹ ਮਾਨਸਿਕਤਾ ਜਿਹੜੀ ਹੈ, ਸਾਨੂੰ ਰੋਕਣੀ ਪਏਗੀ।
ਡਾਕਟਰ ਜਸਦੀਪ ਜੀ, ਮੈਂ ਜਿੰਨੇ ਲੋਕਾਂ ਦੀਆਂ ਵੀਡੀਓ ਦੇਖ ਰਿਹਾ ਪਿਆ ਸੋਸ਼ਲ ਮੀਡੀਆ ਤੋਂ, ਜੋ ਡਿਪੋਰਟ ਹੋ ਕੇ ਗਏ ਨੇ ਜਾਂ ਜਾ ਰਹੇ ਨੇ ਜਾਂ ਪਰਿਵਾਰਾਂ ਦੀ ਉਹਨਾਂ ਦੀ ਦੇਖ ਰਹੇ ਹਾਂ, ਉਹ ਕਹਿੰਦੇ ਕਿ ਅਸੀਂ ਸਾਡੇ ਰਿਸ਼ਤੇਦਾਰ ਗਏ ਨੇ, ਉਹ ਜਾ ਕੇ ਕਾਮਯਾਬ ਵੀ ਹੋਏ ਨੇ, ਪੰਜਾਬ 'ਚ ਕਾਮਯਾਬ ਨਹੀਂ ਹੈਗੇ। ਵਜ੍ਹਾ ਕੀ ਹੈ? ਪੰਜਾਬ 'ਚ ਪੰਜਾਬੀ ਕਿਉਂ ਨਹੀਂ ਕਾਮਯਾਬ, ਬਾਹਰ ਕਿਉਂ ਕਾਮਯਾਬ ਹੈ?
ਦੇਖੋ, ਜਿਹੜੇ ਪੰਜਾਬ ਤੋਂ ਪਹਿਲਾਂ ਲੋਕੀ ਬਾਹਰ ਆਏ ਸੀ ਨਾ, ਉਹ ਆਪਣੀ ਆਪਣੀ ਜ਼ਮੀਨਾਂ ਵੇਚ ਕੇ ਨਹੀਂ ਆਏ ਸੀ।
ਹੂੰ
ਉਹ ਖਾਲੀ ਜੇਬ ਆਏ ਸੀ, ਖਾਲੀ ਹੱਥ ਆਏ ਸੀ ਔਰ ਇੱਥੇ ਮਿਹਨਤਾਂ ਕਰਕੇ ਉਹਨਾਂ ਨੇ, ਔਰ ਉਸ ਵੇਲੇ ਇਹਨਾਂ ਮੁਲਕਾਂ ਦੇ ਵੀ ਹਾਲਾਤ ਹੋਰ ਸੀ, ਉਹਨਾਂ ਨੇ ਇੱਥੋਂ ਪੈਸੇ ਬਣਾ ਕੇ ਪੰਜਾਬ ਭੇਜੇ ਸੀ।
ਹੂੰ ਹੂੰ ਹੂੰ
ਹੁਣ ਤੁਸੀਂ ਆਪਣੀਆਂ ਜ਼ਮੀਨਾਂ ਵੇਚ ਕੇ ਉੱਥੇ ਤੇ ਇੱਥੇ ਆ ਕੇ ਕਿਸੇ ਹੋਰ ਦੀ ਜ਼ਮੀਨ ਤੇ ਕੰਮ ਕਰਨਾ, ਇਹਦੇ ਵਿੱਚ ਕਿਹੜੀ ਸਿਆਣਪ ਹੈ?
ਹੂੰ ਹੂੰ ਹੂੰ
ਮੈਂ ਐਸੇ ਐਸੇ ਬੱਚੇ ਵੇਖੇ ਨੇ ਪੁਰਤਗਾਲ ਵਿੱਚ, ਸਪੇਨ ਵਿੱਚ, ਜਿਹੜੀ ਆਪਣੀ ਜ਼ਮੀਨਾਂ ਵੇਚ ਕੇ ਲੱਖਾਂ ਡਾਲਰ ਏਜੰਟਾਂ ਨੂੰ ਦੇ ਕੇ ਤੇ ਹੁਣ ਕਿਸੇ ਹੋਰ ਦੀ ਜ਼ਮੀਨ ਤੇ ਆ ਕੇ ਕਿਧਰੇ ਆਵਲੇ ਤੋੜ ਰਹੇ ਨੇ ਤੇ ਕਿਧਰੇ ਖੇਤੀ ਕਰ ਰਹੇ ਨੇ ਕਿਸੇ ਹੋਰ ਦੀ ਜ਼ਮੀਨ ਤੇ ਹਜ਼ਾਰ ਯੂਰੋ ਮਹੀਨੇ ਤੇ, ਤੇ ਉੱਥੋਂ ਆਪਣਾ ਖਰਚਾ ਖੁਰਚਾ ਕੱਢ ਕੇ ਤੇ ਮੁਸ਼ਕਲ ਨਾਲ ਪੰਜ ਛੇ ਸੌ ਯੂਰੋ ਪੰਜਾਬ ਭੇਜ ਪਾਉਂਦੇ ਨੇ।
ਹੂੰ ਹੂੰ ਹੂੰ
ਤੇ ਇਹਦਾ ਕੀ ਫਾਇਦਾ, ਮੈਨੂੰ ਦੱਸੋ?
ਤੁਹਾਨੂੰ ਲੱਗਦਾ ਕਿ ਕਬਾੜੀਆ ਵੀ ਉੱਥੇ ਜ਼ਿਆਦਾ ਕਮਾ ਰਿਹਾ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ?
ਮੈਂ ਸਮਝਦਾ ਕਿ ਜੇ ਤੁਹਾਡੇ ਕੋਲ ਪੰਜਾਹ ਲੱਖ ਰੁਪਇਆ ਏਜੰਟ ਨੂੰ ਦੇਣ ਵਾਸਤੇ ਹੈ ਤੇ ਤੁਸੀਂ ਮੇਰੇ ਖਿਆਲ ਨਾਲ ਪੰਜਾਬ ਵਿੱਚ ਵੀ ਕੋਈ ਕੰਮ ਕਰ ਸਕਦੇ ਹੋ।
ਹੂੰ
ਔਰ ਜਿੰਨਾ ਪੈਸਾ ਤੁਸੀਂ ਅੱਜ ਕੱਲ੍ਹ ਬਾਹਰ ਬਣਾਉਂਦੇ ਹੋ, ਇੱਥੇ ਆ ਕੇ ਔਰ ਜਾਨ ਦਾ ਖਤਰਾ ਔਰ ਡੰਕੀਆਂ ਲਾ ਲਾ ਕੇ, ਔਰ ਇੱਥੇ ਆ ਕੇ ਫਿਰ ਤੁਹਾਡਾ ਸ਼ੋਸ਼ਣ ਹੁੰਦਾ।
ਹੂੰ
ਔਰ ਸ਼ੋਸ਼ਣ ਗੋਰਾ ਨਹੀਂ ਕਰਦਾ, ਸ਼ੋਸ਼ਣ ਕੋਈ ਗੋਰਾ ਅਮਰੀਕਨ ਨਹੀਂ ਕਰਦਾ, ਸ਼ੋਸ਼ਣ ਆਪਣੇ ਹੀ ਬੰਦੇ ਕਰਦੇ ਨੇ, ਆਪਣੇ ਬੰਦੇ ਹੀ ਆਪਣੇ ਬੰਦਿਆਂ ਦਾ ਸ਼ੋਸ਼ਣ ਕਰਦੇ ਨੇ।
ਹੂੰ ਹੂੰ ਹੂੰ
ਮੈਂ ਕਈ ਇੱਥੇ ਬੱਚੇ ਵੇਖੇ ਨੇ ਆਪਣੇ ਗੈਸ ਸਟੇਸ਼ਨਾਂ ਤੇ ਸੱਤ ਡਾਲਰ ਘੰਟੇ ਤੇ, ਅੱਠ ਡਾਲਰ ਘੰਟੇ ਤੇ ਕੰਮ ਕਰ ਰਹੇ ਨੇ, ਜਦ ਕਿ ਮਿਨੀਮਮ ਵੇਜ ਪੰਦਰਾਂ ਡਾਲਰ ਘੰਟਾ।
ਹੂੰ ਡਾਕਟਰ ਜਸਦੀਪ ਜੀ, ਅਸੀਂ ਇਹ ਗੱਲ ਨੂੰ ਕਿਸਾਨੀ ਦੇ ਨਾਲ ਜੋੜਦੇ ਹਾਂ, ਜਿਵੇਂ ਆਪਾਂ ਧਰਨੇ ਲਾ ਕੇ ਬੈਠੇ ਹੋਏ ਹਾਂ ਹਰਿਆਣਾ ਸਰਕਾਰ ਦੇ ਬਰੂਹਾਂ ਦੇ ਉੱਤੇ, ਕਿ ਤੁਹਾਨੂੰ ਨਹੀਂ ਲੱਗਦਾ ਕਿ ਇਹ ਇੱਦਾਂ ਦੇ ਹੀ ਮਾਪਿਓ, ਸਾਡੇ ਕਿਸਾਨ ਹੀ ਮਾਪਿਓ ਜਿਹੜੇ ਹੈਗੇ ਨੇ ਉੱਥੇ, ਉਹ ਕਰਜ਼ੇ ਚੁੱਕ ਕੇ ਬੈਂਕਾਂ ਤੋਂ ਬਾਅਦ 'ਚ ਫਿਰ ਧਰਨਿਆਂ ਤੇ ਪਹੁੰਚ ਜਾਂਦੇ ਨੇ ਬੱਚਿਆਂ ਨੂੰ ਬਾਹਰ ਪਹੁੰਚਾਉਣ ਤੇ, ਬੱਚਿਆਂ ਦੀ ਮੈਰਿਜ ਕਰਨ, ਵੱਡੇ ਵੱਡੀਆਂ ਪਾਰਟੀਆਂ ਕਰਨ ਤੇ, ਕਿ ਆਪਣੀ ਨੱਕ ਨਹੀਂ ਰਹਿੰਦੀ ਜੇ ਆਪਾਂ ਨਾ ਕਰੀਏ? ਇਹ ਕੀ ਇਹਦੇ ਨਾਲ ਕੜੀਆਂ ਜੁੜਦੀਆਂ ਨਹੀਂ?
ਬਿਲਕੁਲ, ਮੈਂ ਉਹੀ ਮੈਂ ਉਹੀ ਕਿਹਾ ਨਾ, ਸਾਨੂੰ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਹੈ।
ਹੂੰ
ਅਸੀਂ ਐਜ਼ ਅ ਕਮਿਊਨਿਟੀ ਫੇਲ ਹੋ ਰਹੇ ਹਾਂ।
ਹੂੰ
ਅਸੀਂ ਜਿਹਨੂੰ ਕਹਿੰਦੇ ਆ ਨਾ ਇੱਕ ਈਗੋ ਵਿੱਚ, ਉਹਦੇ ਵਿੱਚ ਰਹਿ ਰਹੇ ਹਾਂ।
ਹੂੰ ਹੂੰ
ਇੱਕ ਬਬਲ ਬਣਾਇਆ ਹੋਇਆ ਹੈ ਕਿ ਅਸੀਂ ਬਿਲਕੁਲ, ਹੁਣ ਸਭ ਤੋਂ ਵੱਡਾ ਈਗੋ ਇਹ ਵੇਖੋ ਕਿ ਸਾਨੂੰ ਇਹ ਮੰਨਣ 'ਚ ਹੀ ਸ਼ਰਮ ਆ ਰਹੀ ਹੈ ਕਿ ਜਹਾਜ਼ ਅੰਮ੍ਰਿਤਸਰ ਕਿਉਂ ਆ ਰਹੇ ਨੇ।
ਹੂੰ ਹੂੰ
ਤੁਸੀਂ ਹੁਣ ਇੱਕ ਸੌ ਸੱਤ, ਇੱਕ ਸੌ ਦਸ, ਇੱਕ ਸੌ ਚੌਦਾਂ ਬੰਦੇ ਆ ਰਹੇ ਨੇ, ਜਿਹਦੇ ਚੋਂ ਸੱਤਰ ਪੰਜਾਬ ਦੇ ਨੇ, ਮੇਰੇ ਖਿਆਲ ਛਿਆਹਠ ਪੰਜਾਬ ਦੇ ਨੇ, ਤੇ ਉਹ ਫਿਰ ਪੰਜਾਬ ਜਹਾਜ਼ ਨਹੀਂ ਆਏਗਾ ਤੇ ਹੋਰ ਕਿੱਥੇ ਜਾਏਗਾ?
ਹੂੰ ਹੂੰ ਬਿਲਕੁਲ।
ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਦੋ ਹਜ਼ਾਰ ਚੌਵੀ ਦੇ ਆંકੜੇ ਨੇ, ਜਿਹੜੇ ਜਿਹੜੇ ਅਮਰੀਕਾ ਦੇ ਆંકੜੇ ਨੇ, ਕਿ ਚਾਲੀ ਹਜ਼ਾਰ ਬੰਦਾ ਦੋ ਹਜ਼ਾਰ ਚੌਵੀ ਵਿੱਚ ਕੈਨੇਡਾ ਤੋਂ ਟੱਪ ਕੇ ਆਇਆ ਹੈ, ਔਰ ਕੈਨੇਡਾ ਤਾਂ ਕੈਨੇਡਾ ਤੋਂ ਸਭ ਤੋਂ ਜ਼ਿਆਦਾ ਪੰਜਾਬੀ ਆਏ ਨੇ।
ਮੈਨੂੰ ਲੱਗਦਾ ਹੂੰ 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 ਹੂੰ
ਚਾਲੀ ਹਜ਼ਾਰ ਤੋਂ ਨੱਬੇ ਪਰਸੈਂਟ ਤੋਂ ਉੱਪਰ ਪੰਜਾਬੀ ਸੀ।
ਬਿਲਕੁਲ।
ਤੇ ਇਹ ਆંકੜੇ ਇੱਥੇ ਦੀ ਗਵਰਨਮੈਂਟਾਂ ਨੂੰ ਵੀ ਪਤਾ ਹੈ, ਅਮਰੀਕਾ ਨੂੰ ਸਾਰਾ ਪਤਾ ਹੁੰਦਾ ਹੈ, ਇਹਨਾਂ ਦੇ ਸਾਰੇ ਡੇਟਾ ਇਹਨਾਂ ਕੋਲ ਹੈ ਨੇ।
ਹੂੰ ਹੂੰ
ਔਰ ਇਹ ਜਹਾਜ਼ ਇਹ ਐਵੇਂ ਨਹੀਂ ਪੰਜਾਬ ਭੇਜੇ ਜਾ ਰਹੇ। ਇੱਕ ਇਹਦਾ ਇਹਦਾ ਮਕਸਦ, ਇੱਕ ਪਹਿਲਾ ਮਕਸਦ ਇਹ ਹੈ ਕਿ ਉਹ ਜ਼ਿਆਦਾ ਬੰਦੇ ਪੰਜਾਬ ਤੋਂ ਨੇ, ਇਸ ਕਰਕੇ ਜਾ ਰਹੇ ਨੇ।
ਬਿਲਕੁਲ। ਹੂੰ ਹੂੰ
ਦੂਜਾ, ਅਮਰੀਕਾ ਨੇ ਆਇਡੈਂਟੀਫਾਈ ਕੀਤਾ ਹੈ ਕਿ ਸਭ ਤੋਂ ਜ਼ਿਆਦਾ ਕਿਸ ਇਲਾਕੇ ਚੋਂ ਆ ਰਹੇ ਨੇ, ਔਰ ਪੰਜਾਬ ਚੋਂ ਆ ਰਹੇ ਨੇ।
ਹੂੰ ਸਟੇਟ ਪੰਜਾਬ ਸਟੇਟ, ਬਿਲਕੁਲ।
ਇਸ ਕਰਕੇ ਉੱਥੇ ਮੈਸੇਜ ਵੀ ਭੇਜਿਆ ਜਾ ਰਿਹਾ ਹੈ ਤਾਂ ਕਿ ਪੰਜਾਬ ਵਿੱਚ ਭੇਜੇ ਜਾਏ, ਲੋਕਾਂ ਵਾਸਤੇ ਇੱਕ ਮੈਸੇਜ ਭੇਜਿਆ ਜਾ ਰਿਹਾ ਹੈ।
ਹੂੰ ਹੂੰ
ਗਲਤ ਹੈ, ਸਹੀ ਹੈ, ਉਹ ਉਹ ਡਿਬੇਟ ਨਹੀਂ ਹੈ, ਪਰ ਇਹ ਹੋ ਰਿਹਾ ਹੈ।
ਹੂੰ
ਔਰ ਬਜਾਏ ਸਾਡੀ ਸਰਕਾਰਾਂ ਨੂੰ ਰਿਐਕਟ ਕਰਨ ਦੇ ਕਿ ਇਹਦੇ ਖਿਲਾਫ ਅਸੀਂ ਰਿਐਕਟ ਕਰੀਏ, ਇਹਨੂੰ ਪੋਲੀਟੀਕਲ ਸਿਚੁਏਸ਼ਨ ਬਣਾਈਏ, ਉਹਨਾਂ ਨੂੰ ਚਾਹੀਦਾ ਹੈ ਕਿ ਇਹਦਾ ਹੁਣ ਰਿਜ਼ੋਲਵ ਕਿਵੇਂ ਕਰੀਏ, ਜਿਹੜੇ ਬੱਚੇ ਆਏ ਨੇ ਇਹਨਾਂ ਨੂੰ ਕਿਵੇਂ ਸੰਭਾਲਿਆ ਜਾਏ, ਹੋਰ ਜਿਹੜਾ ਸਾਡਾ ਯੂਥ ਹੈ ਫਿਊਚਰ ਵਾਸਤੇ ਉਹਨਾਂ ਨੂੰ ਕਿਵੇਂ ਪ੍ਰਿਪੇਅਰ ਕੀਤਾ ਜਾਏ ਤਾਂ ਕਿ ਉਹ ਐਚ ਵਨ ਤੇ ਜਾਣ, ਹੋਰ ਵੀਜ਼ਿਆਂ ਤੇ ਜਾਣ, ਇਹਨਾਂ ਪੰਜਾਬ ਵਿੱਚ ਐਜੂਕੇਸ਼ਨ ਲਿਆਈ ਜਾਏ, ਇਹਨਾਂ ਵਾਸਤੇ ਰੋਜ਼ਗਾਰ ਦੇ ਸਾਧਨ ਕ੍ਰੀਏਟ ਕੀਤੇ ਜਾਣ।
ਹੂੰ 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 ਹੂੰ
ਉਸ ਉਸ ਵੱਲ ਮੈਨੂੰ ਕਿਸੇ ਦਾ ਧਿਆਨ ਨਹੀਂ ਨਜ਼ਰ ਆ ਰਿਹਾ।
ਤੁਹਾਨੂੰ ਨਹੀਂ ਲੱਗਦਾ ਕਿ ਯੂਨੀਵਰਸਿਟੀਆਂ, ਸਕੂਲਾਂ ਤੋਂ ਹੀ ਸ਼ੁਰੂ ਹੋਣਾ ਚਾਹੀਦਾ? ਬ੍ਰਿਟਿਸ਼ ਸਟੈਂਡਰਡ ਦੇ, ਅਮਰੀਕਨ ਸਟੈਂਡਰਡ ਦੇ ਹਿਸਾਬ ਨਾਲ ਸਟੱਡੀ ਜਾਂ ਵਰਕਸ਼ਾਪ ਉੱਥੇ ਖੁੱਲ੍ਹਣੀਆਂ ਚਾਹੀਦੀਆਂ ਕਿ ਇੱਥੇ ਆਣ ਕੇ ਬੱਚੇ ਉਹਨਾਂ ਨੂੰ ਈਜ਼ੀਲੀ ਵੀਜ਼ਾ ਅਪਲਾਈ ਕਰ ਸਕਣ ਐਚ ਵਨ ਬੀ ਵਨ?
ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਇੱਥੇ ਕਹਾਂਗਾ ਕਿ ਯੂਨੀਵਰਸਿਟੀਆਂ ਬਹੁਤ ਨੇ, ਪਰ ਮਾਂ ਪਿਓ ਨੂੰ ਵੀ ਆਪਣੀ ਮਾਨਸਿਕਤਾ ਬਦਲਣੀ ਪਏਗੀ।
ਹੂੰ ਹੂੰ
ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕਰੋ, ਬੱਚਿਆਂ ਨੂੰ STEM subject, science, technology, math ਵੱਲ ਧਿਆਨ ਦਿਵਾਓ।
ਹੂੰ ਹੂੰ ਹੂੰ
ਗਾਣੇ ਗਾਣੇ ਸੁਣਨੇ ਬਹੁਤ ਅੱਛੀ ਗੱਲ ਹੈ, ਪਰ ਇਹ ਹੌਬੀ ਹੋ ਸਕਦੀ, ਬਿਜ਼ਨਸ ਨਹੀਂ ਹੋ ਸਕਦਾ।
ਇਹ ਹੌਬੀ ਹੋ ਸਕਦੀ, ਬਿਜ਼ਨਸ ਨਹੀਂ ਹੋ ਸਕਦਾ। ਹੂੰ
ਬੱਚਿਆਂ ਨੂੰ ਐਜੂਕੇਸ਼ਨ ਦਿਓ, ਸਾਡੇ ਪੰਜਾਬ ਦੇ ਬੱਚਿਆਂ ਨੂੰ ਤਾਲੀਮ ਦਿਓ, ਔਰ ਤਾਲੀਮ ਦਿਓ ਉਹਨਾਂ ਨੂੰ ਜਿਹੜੇ ਸਬਜੈਕਟ ਮੈਟਰ, ਜਿਸ ਤਰ੍ਹਾਂ ਸਾਇੰਸ ਹੋ ਗਿਆ, ਮੈਥ ਹੋ ਗਿਆ, ਟੈਕਨੋਲੋਜੀ ਦੇ, ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ, ਏ ਆਈ, ਉਹਦੇ ਵਿੱਚ ਭਾਰਤ ਅੱਗੇ ਜਾ ਰਿਹਾ ਹੈ।
ਹੂੰ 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 ਹੂੰ
ਅੱਜ ਫਰਾਂਸ ਨੇ ਵੀ ਕਿਹਾ ਹੈ ਕਿ ਅਸੀਂ ਭਾਰਤ ਨੂੰ ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਅੱਗੇ ਲੈ ਕੇ ਜਾਵਾਂਗੇ।
ਬਿਲਕੁਲ।
ਅੱਜ ਅਮਰੀਕਾ ਨੇ, ਜਦ ਟਰੰਪ ਨੇ ਵੀ ਕਿਹਾ ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਅਸੀਂ ਇਕੱਠੇ ਹੋਵਾਂਗੇ।
ਹੂੰ ਹੂੰ ਹੂੰ
ਕਿਉਂ ਨਹੀਂ ਸੋਚਦੇ ਬਈ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੀ ਇੱਕ ਨਵੀਂ ਟੈਕਨੋਲੋਜੀ ਆ ਰਹੀ ਦੁਨੀਆ ਵਿੱਚ, ਭਾਰਤ ਅੱਗੇ ਹੈ ਔਰ ਅਸੀਂ ਵੀ ਭਾਰਤ ਦਾ ਹਿੱਸਾ ਪੰਜਾਬ, ਮੈਂ ਕਿਉਂ ਨਾ ਪੰਜਾਬ ਵਾਸਤੇ ਕੁਝ ਕਰਾਂ?
ਹੂੰ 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 ਇੱਕ ਪਰਸੈਂਟ ਹੀ, ਦੋ ਪਰਸੈਂਟ ਹੀ ਕਰ ਲੈਣ।
ਮੈਨੂੰ ਦੱਸੋ ਅੱਜ ਕਿ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਜੋ ਲੋਕਾਂ ਨੇ ਇਹਨਾਂ ਦੇ ਲਈ ਵਿਸ਼ਵਾਸ ਦਿੱਤਾ ਸੀ ਔਰ ਜੋ ਟਰਸਟ ਕੀਤਾ ਸੀ, ਮੈਂ ਸਮਝਦਾ ਕਿ ਲੋਕਾਂ ਦਾ ਟਰਸਟ ਤੋੜਿਆ ਗਿਆ।
ਹੂੰ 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 ਇਹਨੂੰ ਦੁਬਾਰਾ ਕਿੱਦਾਂ ਮਜ਼ਬੂਤ ਕੀਤਾ ਜਾ ਸਕਦਾ?
ਔਰ
ਅੱਜ ਤੱਕ ਵੀ ਟਾਈਮ ਹੈਗਾ, ਡੁੱਲਿਆ ਬੇਰਾਂ ਦਾ ਕੁਝ ਨਹੀਂ ਹੋਇਆ ਕਿ ਡੋਲ ਬਿੱਲ ਡਿੱਗ ਪਏ ਨੇ ਬੇਰ।
ਦੇਖੋ, ਮੈਂ ਸਮਝਦਾ ਕਿ ਜਿਹੜੇ ਬੱਚੇ ਸਾਡੇ ਵਾਪਸ ਗਏ ਨੇ, ਇਹ ਇਹ ਜੇ ਤੁਸੀਂ ਦੇਖੋ ਤੇ ਦਿਲ ਵਿੱਚ ਬਹੁਤ ਇਹਦਾ ਦੁੱਖ ਹੁੰਦਾ ਹੈ ਕਿ ਇੰਨੇ ਪੈਸੇ ਬਰਬਾਦ ਹੋ ਗਏ ਇੰਨਾ।
ਹੂੰ ਦੁੱਖ ਹੁੰਦਾ, ਬਿਲਕੁਲ। ਹੂੰ ਹੂੰ
ਔਰ ਸਾਨੂੰ ਤੇ ਉਸ ਵੇਲੇ ਦੁੱਖ ਹੁੰਦਾ ਸੀ ਜਦੋਂ ਇਹ ਆਉਂਦੇ ਸੀ।
ਹੂੰ ਤੁਸੀਂ ਤੁਸੀਂ ਹਮੇਸ਼ਾ ਗੱਲ ਕਰਦੇ, ਹਮੇਸ਼ਾ ਹਮੇਸ਼ਾ ਗੱਲ ਕੀਤੀ।
ਮੈਂ ਤੇ ਸ਼ੁਰੂ ਤੋਂ ਤੁਹਾਡੇ ਸ਼ੋਅ ਤੇ ਹੋਰ ਹੋਰ ਚੈਨਲਾਂ ਤੇ ਮੈਂ ਕਹਿੰਦਾ ਸੀ ਇਹ ਬੱਚੇ ਕੀ ਇਹ ਸੋਚ ਕੇ ਆ ਰਹੇ ਨੇ।
ਹੂੰ
ਔਰ ਹੁਣ ਮੈਂ ਸਮਝਦਾ ਕਿ ਇਹਦੇ ਚੋਂ ਕੋਈ ਨਾ ਕੁਝ ਅੱਛਾ ਨਿਕਲੇਗਾ, ਕਿਉਂਕਿ ਉੱਥੇ ਬੱਚਿਆਂ ਦੀ, ਮੈਂ ਹੁਣ ਜਿੰਨਿਆਂ ਦੇ ਵੀ ਇੰਟਰਵਿਊ ਸੁਣ ਰਿਹਾ, ਬੱਚੇ ਜਿਹੜੇ ਵਾਪਸ ਗਏ ਨੇ, ਉਹ ਸਾਰੇ ਪਛਤਾ ਰਹੇ ਨੇ ਔਰ ਉਹ ਕਹਿੰਦੇ ਨੇ ਕਿ ਇਸ ਤੋਂ ਅੱਛਾ ਤੇ ਅਸੀਂ ਇੱਥੇ ਹੀ ਰਹਿ ਜਾਂਦੇ।
ਹੂੰ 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 ਹੂੰ
ਔਰ ਮੇਰੇ ਹਿਸਾਬ ਨਾਲ ਇਹ ਜਿਹੜਾ ਕੰਮ ਸਾਡੇ ਲੀਡਰਾਂ ਨੂੰ ਕਰਨਾ ਚਾਹੀਦਾ ਸੀ ਉੱਥੇ ਸੈਂਟਰ ਦੇ ਵੀ, ਇਹਦੇ ਸੈਂਟਰ ਵੀ ਉਨੀ ਗੁਨਾਹਗਾਰ ਹੈ।
ਹੂੰ ਹੂੰ ਹੂੰ
ਉਹ ਵੀ ਜਿਵੇਂ ਨਾ ਅੱਖ ਬੰਦ ਕਰਕੇ ਬੈਠੇ ਨੇ, ਪੰਜਾਬ ਜੋ ਕਰ ਰਹੇ ਨੇ ਕਰਨ ਦਿਓ, ਇਹ ਬਾਹਰ ਜਾ ਰਹੇ ਨੇ ਜਾਣ ਦਿਓ, ਤੇ ਉਹ ਤਮਾਸ਼ਾ ਵੇਖ ਰਹੇ ਨੇ।
ਹੂੰ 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 ਏਜੰਟ ਜਿਹੜੇ ਏਜੰਟ ਨੇ ਉਹਨਾਂ ਤੇ ਵੀ ਸਕੰਜਾ ਕੱਸਿਆ ਜਾ ਸਕਦਾ, ਪੰਜਾਬ ਦੇ ਵਿੱਚ ਕੱਸਿਆ ਜਾਣਾ ਚਾਹੀਦਾ?
ਇਹ ਵੀ ਉਹ ਵੀ ਉਨੇ ਹੀ ਲਿਪਤ ਨੇ, ਮੋਦੀ ਗਵਰਨਮੈਂਟ ਵੀ ਇਹਦੇ ਚ ਉਨੀ ਹੀ ਲਿਪਤ ਹੈ। ਮੈਂ ਹੁਣ ਤੱਕ ਤੇ ਬਿਲਕੁਲ ਕੱਸਿਆ ਜਾਣਾ ਚਾਹੀਦਾ ਸੀ।
ਹੂੰ
ਔਰ ਏਜੰਟਾਂ ਤੋਂ ਵੀ ਜ਼ਿਆਦਾ ਮੈਂ ਕਹਿੰਦਾ ਇਹ ਜਿਹੜੇ ਮਾਂ ਪਿਓ ਨੇ ਸਾਡੇ ਬੱਚਿਆਂ ਦੇ ਔਰ ਸੁਸਾਇਟੀ ਐਜ਼ ਅ ਹੋਲ, ਸਾਰਿਆਂ ਨੂੰ ਹੁਣ ਸੋਚਣਾ ਚਾਹੀਦਾ ਹੈ ਕਿ ਇਹਦੇ ਵਿੱਚ ਕੋਈ ਸਿਆਣਪ ਦੀ ਗੱਲ ਨਹੀਂ ਕਿ ਅਸੀਂ ਡੰਕੀ ਰੂਟ ਦੇ ਜਾਂ ਫਰਾਡ ਤਰੀਕੇ ਨਾਲ ਜਾਂ ਝੂਠ ਬੋਲ ਕੇ ਉੱਥੇ ਜਾ ਕੇ ਕਿਸੇ ਕਿਸੇ ਮੁਲਕ ਵਿੱਚ ਵੀ, ਇਹ ਅੱਜ ਤੁਸੀਂ ਅਮਰੀਕਾ 'ਚ ਵੇਖ ਰਹੇ ਹੋ, ਕੈਨੇਡਾ ਵਿੱਚ ਵੀ ਹੋ ਗਿਆ, ਯੂਰਪ ਵਿੱਚ ਵੀ ਹੋ ਰਿਹਾ, ਇਹ ਹਰ ਮੁਲਕ ਵਿੱਚ ਹੋਏਗਾ ਕਿ ਜੇ ਤੁਹਾਡੀ ਤੁਸੀਂ ਉੱਥੇ ਸਹੀ ਤਰੀਕੇ ਨਾਲ ਲੀਗਲ ਰੂਪ 'ਚ ਨਹੀਂ ਗਏ ਜਾਂ ਤੁਹਾਡਾ ਉੱਥੇ ਸਟੇਟਸ ਨਹੀਂ ਹੈ, ਤਾਂ ਤੁਹਾਡੇ ਵਾਸਤੇ ਬੜੀ ਮੁਸ਼ਕਲਾਤ ਆਉਣਗੀਆਂ।
ਹੂੰ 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 ਬਿਲਕੁਲ। ਹੂੰ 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 ਡਾਕਟਰ ਜਸਦੀਪ ਜੀ, ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਦੋਸ਼ੀ ਨੇ ਦੋ ਬੰਦੇ ਨੇ, ਇੱਕ ਬਾਬਾ ਵੀ ਹੈ ਤੇ ਇੱਕ ਇੱਥੇ ਜਿਹੜਾ ਗੁਰਪਤਵੰਤ ਸਿੰਘ ਪੰਨੂ ਬੈਠਾ, ਕਿ ਆਓ ਇੱਥੇ ਸਟੇ ਲਓ, ਗੁੰਮਰਾਹ ਕੀਤਾ ਗਿਆ
ਬਿਲਕੁਲ, ਇਹ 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 ਤੇ ਇਹ ਤੇ ਬਿਲਕੁਲ ਹੈ ਹੀ ਨੇ ਦੋਸ਼ੀ, ਬਿਲ
ਕਿ ਪੰਜਾਬ ਵਾਸਤੇ, ਲੋਕਾਂ ਵਾਸਤੇ, ਕਿ ਤੁਸੀਂ ਆਓ ਇੱਥੇ welcome ਆ, ਤੁਸੀਂ ਸਟੇ ਲੈ ਸਕਦੇ ਹੋ?
ਬਿਲਕੁਲ, ਪਰ ਇਹਨਾਂ ਨੂੰ ਇਹ ਤਦ ਹੀ ਹੁੰਦਾ ਹੈ ਔਰ ਔਰ ਇਹ ਐਸੇ ਸੁਪਨੇ ਦਿਖਾਏ ਜਾਂਦੇ ਨੇ, ਔਰ ਇਹ ਤਦ ਹੀ ਹੁੰਦਾ ਹੈ ਜਦ ਉੱਥੇ ਦੇ ਲੋਕ ਜਿਹੜੇ ਨੇ ਇਹਨਾਂ ਦੇ ਚੱਕਰਾਂ 'ਚ ਫਸ ਜਾਂਦੇ।
ਹੂੰ ਹੂੰ
ਤੇ ਅਸੀਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਜਿੰਨੀ ਕੁ ਅਪੀਲ ਹੋ ਸਕੇ ਅਸੀਂ ਪੰਜਾਬ ਵਿੱਚ ਲੋਕਾਂ ਨੂੰ ਕਰੀਏ ਕਿ ਆਪਣੇ ਬੱਚੇ, ਸਾਡਾ ਫਿਊਚਰ ਹੈ ਯੂਥ, ਪੰਜਾਬ ਦਾ ਫਿਊਚਰ ਯੂਥ ਹੈ, ਸਾਡਾ ਸਭ ਤੋਂ ਵੱਡਾ ਰਿਸੋਰਸ ਸਾਡੀ ਪੰਜਾਬ ਦੀ ਜਵਾਨੀ ਹੈ, ਸਾਡੇ ਬੱਚੇ ਤੇ ਬੱਚੀਆਂ ਪੰਜਾਬ ਦੇ, ਉਹਨਾਂ ਨੂੰ ਤੁਸੀਂ ਸੰਭਾਲ ਕੇ ਰੱਖੋ, ਉਹਨਾਂ ਨੂੰ ਤੁਸੀਂ ਐਜੂਕੇਸ਼ਨ ਦਿਓ, ਉਹਨਾਂ ਵਾਸਤੇ ਕੰਮ ਰੋਜ਼ਗਾਰ ਦਿਓ ਤਾਂ ਕਿ ਉਹ ਪੰਜਾਬ ਵਿੱਚ ਹੀ ਰਹਿਣ, ਪੰਜਾਬ ਵਿੱਚ ਮਦਦ ਕਰਨ।
ਹੂੰ ਹੂੰ ਬਿਲਕੁਲ ਬਿਲਕੁਲ ਹੈਗਾ। ਹੂੰ ਬਿਲਕੁਲ ਬਿਲਕੁਲ। ਹੂੰ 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 ਹੂੰ
ਜੇ ਸਾਡਾ ਯੂਥ ਹੀ ਪੰਜਾਬ ਚੋਂ ਨਿਕਲ ਗਿਆ, ਔਰ ਜਾਂ ਤੇ ਹੋਏ ਨਾ ਕਿ ਉਹ ਬੱਚੇ ਬਾਹਰ ਕੋਈ ਬੜੇ ਵੱਡੀ ਪੋਜੀਸ਼ਨ ਤੇ ਜਾ ਰਹੇ ਨੇ ਜਾਂ ਉਹਨਾਂ ਕੋਲ ਸਕਿੱਲਸ ਨੇ, ਔਰ ਉਹ ਵੀ ਦਿਨ ਆਏਗਾ ਜਦ ਪੰਜਾਬ ਦਾ ਯੂਥ ਇੱਕ ਸਕਿਲਡ ਹੋਏਗਾ।
ਹੂੰ ਹੂੰ
ਤੁਸੀਂ ਉਹਨਾਂ ਨੂੰ ਸਟੈਮ ਟੈਕਨੋਲੋਜੀ 'ਚ ਭੇਜੋ, ਤੁਸੀਂ ਉਹਨਾਂ ਨੂੰ I T ਵਿੱਚ ਭੇਜੋ, ਆਰਟੀਫਿਸ਼ੀਅਲ ਇੰਟੈਲੀਜੈਂਸ ਵਿੱਚ ਭੇਜੋ, ਤੇ ਉਹ ਫਿਰ ਸਹੀ ਤਰੀਕੇ ਨਾਲ ਆ ਸਕਣ।
ਹੂੰ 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 ਬਿਲਕੁਲ।
ਐਚ ਵਨ ਵੀਜ਼ੇ ਨੇ, ਹੋਰ ਵੀਜ਼ੇ ਖੁੱਲ ਰਹੇ ਨੇ, ਉਹਨਾਂ ਦੀ ਵਿੱਚ ਆਉਣ।
ਹੂੰ ਪਿਛਲੇ ਦਿਨਾਂ 'ਚ ਡਾਕਟਰ ਜਸਦੀਪ ਜੀ ਅਸੀਂ ਵੀਡੀਓ ਕਾਫੀ ਦੇਖੀਆਂ, ਸਾਡੀਆਂ ਨੌਜਵਾਨ ਬੱਚੀਆਂ, ਧੀਆਂ ਸਾਡੀਆਂ ਪੰਜਾਬ ਦੀਆਂ ਗਲਤ ਰਸਤੇ ਦੇ ਵਿੱਚ ਕੈਨੇਡਾ ਦੇ ਵਿੱਚ ਪੈ ਗਈਆਂ। ਸੋ ਜਿੱਥੇ ਸਾਨੂੰ ਸਿੱਖ ਲੀਡਰਾਂ ਨੂੰ, ਕੈਨੇਡਾ ਦੇ ਨੂੰ, ਗੁਰਦੁਆਰਿਆਂ ਨੂੰ ਬਾਂਹ ਫੜਨੀ ਚਾਹੀਦੀ ਸੀ, ਉਹ ਬੱਚਿਆਂ ਦੀ ਸਿਰਾਂ ਦੇ ਉੱਤੇ ਕੱਜਣੇ ਚਾਹੀਦੇ ਸੀ, ਉਹ ਰੁਲੀਆਂ ਉੱਥੇ ਰੁਲੀਆਂ ਨੇ ਤੇ ਉਹ ਤੇ ਫੇਲੀਅਰ ਰਹੇ ਨੇ। ਕਿ ਅਮਰੀਕਾ ਦੇ ਸਿੱਖਾਂ ਨੂੰ ਤੁਸੀਂ ਕੀ ਅਪੀਲ ਕਰਦੇ ਹੋ, ਗੁਰੂ ਘਰ ਦੇ ਨੂੰ, ਲੋਕਾਂ ਨੂੰ, ਕਿ ਇਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ, ਇਹਨਾਂ ਨੂੰ ਕੋਈ ਵਰਕਸ਼ਾਪ ਜਾਂ ਕੁਛ ਨਾ ਕੁਛ, ਕੀ ਕਹਿਣਾ ਚਾਹਦੇ?
ਬਿਲਕੁਲ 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 ਮੈਂ ਮੈਂ
ਗੁਰਦੁਆਰੇ ਬਹੁਤ ਰਿਚ ਨੇ, ਲੋਕਾਂ ਦੀ ਅੱਖਾਂ ਅਮਰੀਕਾ ਵੱਲ ਇਸ ਟਾਈਮ ਅੱਡੀਆਂ ਹੋਈਆਂ।
ਬਿਲਕੁਲ, ਜਦੋਂ ਤੁਸੀਂ ਉਸ ਬੱਚੇ ਦੀ ਮਾਨਸਿਕਤਾ 'ਚ ਜਾ ਕੇ ਵੇਖੋ, ਭਾਵੇਂ ਉਹ ਅ, ਬੱਚਾ ਜਾਂ ਬੱਚੀ ਹੈ, ਉਹਨਾਂ ਦੀ ਮਾਨਸਿਕਤਾ ਦੇਖੋ ਕਿ ਉਹ ਲੱਖਾਂ ਰੁਪਏ ਲਗਾਤੇ ਨੇ।
ਹੂੰ ਬਿਲਕੁਲ। ਬਿਲਕੁਲ।
ਮਾਂ ਪਿਓ ਨੇ ਵੇਚਤਾ, ਆਪਣਾ ਜ਼ਮੀਨਾਂ ਵੇਚਤੀਆਂ।
ਹੂੰ
ਪੰਜਾਬ ਵਿੱਚ ਕਿਸਾਨ ਨੂੰ ਸਭ ਤੋਂ ਪਿਆਰੀ ਚੀਜ਼ ਕੀ ਹੁੰਦੀ? ਆਪਣੀ ਜ਼ਮੀਨ।
ਜ਼ਮੀਨ ਮਾਂ ਕਹਿੰਦੇ।
ਉਹ ਵੀ ਗਿਰਵੀ ਰੱਖ ਕੇ ਤੇ ਉਹਨਾਂ ਨੇ ਭੇਜਤਾ ਬੱਚੇ ਨੂੰ ਤੇ ਬੱਚੀ ਨੂੰ ਕਿ ਬੱਚੇ ਜਾਓ, ਹੁਣ ਤੁਸੀਂ ਜਾਓ ਕੰਮ ਕਰੋ ਤੇ ਤੁਸੀਂ ਇੰਨੇ ਕੁ ਪੈਸੇ ਬਚਾਓਗੇ, ਅਸੀਂ ਇਹ ਜ਼ਮੀਨ ਵੀ ਛੁਡਾ ਲਈਏ ਤੇ ਹੋਰ ਵੀ ਖਰੀਦਾਂਗੇ, ਠੀਕ ਹੈ ਨਾ?
ਹੂੰ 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 ਤੇ ਹੋਰ ਵੀ। ਬਿਲਕੁਲ ਬਿਲਕੁਲ।
ਉਹ ਬੱਚਾ ਜਦੋਂ ਇੱਥੇ ਆਂਦਾ ਹੈ ਸੁਪਨੇ ਲੈ ਕੇ, ਉਹ ਫਸਦਾ ਆਂਦਿਆਂ ਹੀ ਚੁੰਗਲ 'ਚ ਜਿਹੜੇ ਸਾਡੇ ਇੱਥੇ ਇਹ ਦੁਕਾਨਦਾਰੀ ਚਲਾ ਕੇ ਬੈਠੇ ਹੋਏ ਨੇ।
ਹੂੰ ਜੀ। ਹੂੰ ਹੂੰ
ਉਹ ਕਹਿੰਦੇ ਨੇ ਜੀ ਤੁਸੀਂ ਇੱਧਰ ਆਓ, ਰੈਫਰੈਂਡਮ 'ਚ ਆ ਜਾਓ, ਝੰਡਾ ਫੜ ਲਓ ਤੇ ਤੁਹਾਨੂੰ ਅਸਾਈਲਮ ਦਵਾ ਦਿਆਂਗੇ।
ਹੂੰ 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 ਹੂੰ
ਉਸ ਤੋਂ ਬਾਅਦ ਫਿਰ ਆਪਣੇ ਹੀ ਬੰਦੇ ਉਹਨਾਂ ਦਾ ਸ਼ੋਸ਼ਣ ਕਰਦੇ ਨੇ, ਉਹਨਾਂ ਨੂੰ ਹਿਊਮਨ ਟ੍ਰੈਫਿਕਿੰਗ ਵਿੱਚ ਪਾ ਦਿੰਦੇ ਨੇ, ਬੱਚਿਆਂ ਨੂੰ ਉਹਨਾਂ ਦਾ ਸ਼ੋਸ਼ਣ ਹੁੰਦਾ ਹੈ।
ਹੂੰ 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 ਹੂੰ
ਹੁਣ ਉਹ ਇੰਨੀ ਕੁ ਮੁਸੀਬਤ 'ਚ ਫਸ ਜਾਂਦੇ ਨੇ। ਉਮਰਾਂ ਕਿੰਨੀਆਂ ਨੇ? ਬਾਈ ਸਾਲ, ਤੇਈ ਸਾਲ, ਪੱਚੀ ਸਾਲ, ਚੌਵੀ ਸਾਲ ਬੱਚੇ ਨੇ, ਨਾ ਆਪਣੇ ਮਾਪਿਓ ਨਾਲ ਗੱਲ ਕਰ ਸਕਦੇ ਨੇ ਕਿਉਂਕਿ ਉਹ ਤੇ ਵਿਚਾਰੇ ਆਲਰੇਡੀ ਉਹਨਾਂ ਦੇ ਸਾਹਮਣੇ ਚਿਹਰੇ ਨੇ ਆਪਣੇ ਮਾਪਿਓ ਦੇ ਜਿਨ੍ਹਾਂ ਨੇ ਸਭ ਕੁਝ ਵੇਚ ਕੇ ਵੇਚਿਆ।
ਹੂੰ ਯੰਗ ਬੱਚੇ। ਹੂੰ ਬਿਲਕੁਲ।
ਇੱਥੇ ਜਿਹੜੇ ਆਪਣੇ ਹੀ ਬੰਦੇ ਨੇ ਉਹ ਹੁਣ ਉਹਨਾਂ ਨੂੰ ਉਹਨਾਂ ਦਾ ਸ਼ੋਸ਼ਣ ਕਰ ਰਹੇ ਨੇ ਤੇ ਹੁਣ ਕੀ ਕਰਨ, ਉੱਥੇ ਹੀ ਫਸ ਜਾਂਦੇ ਨੇ।
ਹੂੰ ਹੂੰ ਹੂੰ
ਔਰ ਸਾਨੂੰ ਸਾਡੇ ਜਿਹੜੇ ਮੈਂ ਸਮਝਦਾ ਕਿ ਸਾਡੇ ਗੁਰਦੁਆਰੇ ਨੇ, ਸਾਡੀਆਂ ਆਰਗੇਨਾਈਜੇਸ਼ਨਸ ਨੇ, ਅਸੀਂ ਸਾਰੇ ਇਹਦੇ ਵਿੱਚ ਫੇਲ ਹੋ ਚੁੱਕੇ ਹਾਂ।
ਹੂੰ
ਇਹਨਾਂ ਬੱਚਿਆਂ ਨੂੰ ਅਸੀਂ ਕੋਈ ਸਪੋਰਟ ਨਹੀਂ ਦੇ ਪਾ ਰਹੇ ਹਾਂ, ਅਸੀਂ ਇਹਨਾਂ ਨੂੰ ਕੋਈ ਕਾਉਂਸਲਿੰਗ ਨਹੀਂ ਕਰ ਪਾ ਰਹੇ ਹਾਂ, ਇਹਨਾਂ ਨੂੰ ਕੋਈ ਗਾਈਡੈਂਸ ਨਹੀਂ ਦੇ ਪਾ ਰਹੇ ਹਾਂ।
ਹੂੰ ਹੂੰ ਹੂੰ
ਜੌਬਾਂ ਤੇ ਛੱਡੋ, ਅਸੀਂ ਤੇ ਇਹਨਾਂ ਨੂੰ ਯੂਜ਼ ਕਰ ਰਹੇ ਹਾਂ, ਮਿਨੀਮਮ ਵੇਜ ਤੋਂ ਵੀ ਥੱਲੇ ਇਹਨਾਂ ਨੂੰ ਵੇਜਸ ਦਿੰਦੇ ਹਾਂ।
ਹੂੰ ਹੂੰ
ਔਰ ਬਜਾਏ ਸਾਨੂੰ ਇਸ ਵੇਲੇ ਸਾਨੂੰ ਸਾਡੀ ਕੌਮ ਨੂੰ ਇਹ ਕਹਿ ਕੇ ਕਿ ਅਸੀਂ ਗੁਰਦੁਆਰਿਆਂ ਤੇ ਸੋਨੇ ਲਾ ਲਈਏ, ਅਸੀਂ ਇੱਥੇ ਜੀ ਨਵਾਂ ਇੱਕ ਹੋਰ ਗੁਰਦੁਆਰਾ ਖੋਲ੍ਹ ਲਈਏ, ਅਸੀਂ ਜੀ ਇੱਥੇ ਰੈਫਰੈਂਡਮ ਦੇ ਝੰਡੇ ਚੁੱਕ ਲਈਏ, ਸਾਨੂੰ ਇਸ ਵੇਲੇ ਸਭ ਤੋਂ ਵੱਡੀ ਲੋੜ ਹੈ ਇਹ ਜਿਹੜੀ ਸਾਡੀ ਯੂਥ ਆਇਆ ਹੋਇਆ ਹੈ ਇਹਨਾਂ ਨੂੰ ਬਚਾਉਣ ਦੀ।
ਹੂੰ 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 ਹੂੰ
ਸਾਡੇ ਜਿਹੜੇ ਯੰਗਸਟਰਸ ਨੇ ਉਹਨਾਂ ਨੂੰ ਹੋਰ ਕੋਈ ਨਹੀਂ ਰਸਤਾ ਮਿਲਦਾ ਤੇ ਆਪਣੇ ਹੀ ਬੰਦੇ ਫਿਰ ਉਹਨਾਂ ਨੂੰ ਡਰੱਗ ਲਾਈਨ ਵਿੱਚ ਸੁੱਟ ਰਹੇ ਨੇ।
ਹੂੰ ਹੂੰ ਹੂੰ
ਕੋਈ ਨਹੀਂ, ਇਹ ਲੈ ਉਹ ਲਿਆਓ ਜੀ ਫੈਂਟਨਲ ਦੇ ਪੈਕੇਟ ਲੈ ਕੈਨੇਡਾ ਤੋਂ ਅਮਰੀਕਾ ਆ ਜਾ, ਤੇ ਜੇ ਉਹ ਫਸਿਆ ਫੜਿਆ ਗਿਆ ਤੇ ਗਿਆ ਪੰਜਾਬੀ।
ਹੂੰ ਪੰਜਾਬੀ।
ਤੇ ਇਹ ਸਾਨੂੰ ਆਪਣੇ ਬੱਚਿਆਂ ਨੂੰ ਇੱਥੇ ਜਿਹੜੇ ਆਏ ਹੋਏ ਨੇ ਇਹਨਾਂ ਨੂੰ ਇਹਨਾਂ ਨੂੰ ਸੰਭਾਲਣ ਦੀ ਲੋੜ ਹੈ।
ਹੂੰ
ਭਾਵੇਂ ਇਹਨਾਂ ਇਹ ਕਈ ਕਈ ਹੋ ਸਕਦਾ ਵਾਪਸ ਵੀ ਜਾਣਾ ਚਾਹੁੰਦੇ ਹੋਣ, ਪਰ ਉਹਨਾਂ ਕੋਲ ਟਿਕਟ ਹੀ ਨਹੀਂ ਵਾਪਸ ਜਾਣ ਦੀ।
ਹੂੰ ਹੂੰ
ਕੀ ਮਾਂ ਪਿਓ ਨੂੰ ਜਾ ਕੇ ਮੂੰਹ ਦਿਖਾਣਗੇ ਵਾਪਸ ਆ ਗਏ?
ਹੂੰ
ਤੇ ਇਸ ਕਾਉਂਸਲਿੰਗ ਦੀ ਲੋੜ ਹੈ, ਥੈਰੇਪੀ ਦੀ ਲੋੜ ਹੈ, ਇਹਨਾਂ ਇਹਨਾਂ ਨੂੰ ਇਹਨਾਂ ਨੂੰ ਸੰਭਾਲਣ ਦੀ ਲੋੜ ਹੈ। ਔਰ ਮੈਂ ਸਾਰੀਆਂ ਆਪਣੀਆਂ ਸੰਸਥਾਵਾਂ ਜਿਹੜੀਆਂ ਸਿੱਖ ਸੰਸਥਾਵਾਂ ਇੱਥੇ ਕੰਮ ਕਰਦੀਆਂ ਨੇ ਅਮਰੀਕਾ, ਕੈਨੇਡਾ, ਗੁਰਦੁਆਰਿਆਂ ਨੂੰ ਵੀ ਅਪੀਲ ਕਰਾਂਗਾ ਕਿ ਸਿਵਾਏ ਲੰਗਰ ਖਿਲਾਉਣ ਦੇ, ਲੰਗਰ ਤੇ ਇਹਨਾਂ ਨੂੰ ਮਿਲ ਜਾਏਗਾ, ਪਰ ਇਹਨਾਂ ਦੀ ਜਿਹੜੀ ਮਾਨਸਿਕਤਾ ਇਸ ਵੇਲੇ ਉਹ ਮਜ਼ਬੂਤ ਕਰਨ ਦੀ ਲੋੜ ਹੈ, ਇਹਨਾਂ ਨੂੰ ਦਿਲਾਸਾ ਦੇਣ ਦੀ ਲੋੜ ਹੈ।
ਹੂੰ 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 ਬਿਲਕੁਲ।
ਔਰ ਇਹਨਾਂ ਨੂੰ ਇਹ ਵੀ ਕਿਹਾ ਜਾਏ ਕਿ ਹੁਣ ਤੁਸੀਂ ਫਸ ਗਏ ਹੋ, ਕੋਈ ਗੱਲ ਨਹੀਂ, ਵਾਹਿਗੁਰੂ ਤੁਹਾਡੇ ਨਾਲ ਹੈ, ਅਸੀਂ ਤੁਹਾਡੇ ਨਾਲ ਹਾਂ, ਤੁਸੀਂ ਵਾਪਸ ਹੀ ਮੁੜ ਜਾਓ ਪੰਜਾਬ, ਉੱਥੇ ਜਾ ਕੇ ਤੁਸੀਂ ਹੋਰ ਮਿਹਨਤਾਂ ਕਰੋ ਉਹ ਉਹ ਤਰੀਕੇ ਇਹਨਾਂ ਨੂੰ ਦੱਸੇ ਜਾਣ ਤਾਂ ਕਿ ਇਹਨਾਂ ਦਾ ਹੌਸਲਾ ਵਧੇ ਔਰ ਇਹ ਗਲਤ ਰਸਤਿਆਂ 'ਚ ਨਾ ਫਸਣ।
ਹੂੰ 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 ਡਾਕਟਰ ਜਸਦੀਪ ਜੀ, ਜਾਂਦੇ ਜਾਂਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਸਾਡੇ ਬੱਚਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਪਰਿਵਾਰਾਂ ਨੂੰ ਕੀ ਚਾਂ- ਕਹਿਣਾ ਚਾਹੁੰਦੇ ਹੋ, ਜਿਹੜੇ ਇੱਥੇ ਲੋਕੀ ਬੈਠੇ ਨੇ ਗੁੰਮਰਾਹ ਕਰ ਰਹੇ ਨੇ, ਉਹਨਾਂ ਬਾਰੇ ਥੋੜ੍ਹਾ ਜਿਹਾ ਜਾਣਕਾਰੀ ਜਾਂਦੇ ਜਾਂਦੇ ਥੋੜ੍ਹੀ ਜਿਹੀ ਦਿਓ ਕੁਝ ਮੈਸੇਜ।
ਮੈਂ ਬੱਚਿਆਂ ਨੂੰ ਇੱਕੋ ਹੀ ਗੱਲ ਕਵਾਂਗਾ ਕਿ ਤੁਸੀਂ ਜਦੋਂ ਅਮਰੀਕਾ ਆਏ ਹੋ, ਬੇਸ਼ੱਕ ਹਾਲੀ ਤੁਸੀਂ ਇਲੀਗਲ ਵੀ ਆਏ ਹੋਏ ਹੋ, ਤੁਸੀਂ ਇੱਥੇ ਕੋਈ ਐਸਾ ਕੰਮ ਨਹੀਂ ਕਰਨਾ ਜਿਹੜਾ ਕਿ ਤੁਸ ਤੁਹਾਡਾ ਰੈਕਰਡ ਜਿਹੜਾ ਉਹ ਕ੍ਰਿਮੀਨਲ ਹੋ ਜਾਏ।
ਹੂੰ
ਤੁਸੀਂ ਕੋਈ ਗੈਰ ਕਾਨੂੰਨੀ ਕੰਮ ਨਹੀਂ ਕਰਨਾ, ਤੁਸੀਂ ਕੋਈ ਡਰੱਗ ਦੇ ਵਿੱਚ ਨਹੀਂ ਪੈਣਾ, ਤੁਸੀਂ ਕੋਈ ਇੰਡੀਆ ਦੇ ਜਾ ਕੇ ਝੰਡੇ ਨਹੀਂ ਸਾੜਨੇ, ਕਿਸੇ ਦੀ ਗੱਲ 'ਚ ਆ ਕੇ ਤੁਸੀਂ ਕੋਈ ਇੱਥੇ ਗੈਰ ਕਾਨੂੰਨੀ ਕੰਮ ਜਿਹੜਾ ਨਹੀਂ ਕਰਨਾ, ਕਿਉਂਕਿ ਹੋ ਸਕਦਾ ਤੁਹਾਨੂੰ ਵਾਪਸ ਭਾਰਤ ਵੀ ਜਾਣਾ ਪਏ।
ਹੂੰ
ਤੇ ਤੁਸੀਂ ਐਸਾ ਉਹ ਕੰਮ ਵੀ ਕੋਈ ਨਹੀਂ ਕਰਨਾ ਕਿ ਵਾਪਸ ਜਾਣ ਦੇ ਵੀ ਤੁਹਾਡੇ ਸਾਰੇ ਬ੍ਰਿਜ ਉੱਥੇ ਵੀ ਜਾ ਕੇ ਤੁਹਾਨੂੰ ਕੋਈ ਪਰੇਸ਼ਾਨੀ ਹੋਏ।
ਹੂੰ
ਔਰ ਇੱਥੇ ਮੈਂ ਸਮਝਦਾ ਕਿ ਜਦ ਤੱਕ ਤੁਹਾਡਾ ਕੋਈ ਕ੍ਰਿਮੀਨਲ ਰੈਕਰਡ ਨਹੀਂ ਹੈ ਅਮਰੀਕਾ ਵਿੱਚ, ਅੱਜ ਨਹੀਂ ਤੇ ਕੱਲ੍ਹ ਨਹੀਂ ਤੇ ਪਰਸੋਂ ਕੋਈ ਨਾ ਕੋਈ ਇਸ ਗੱਲ ਦਾ ਰੈਜ਼ੋਲੂਸ਼ਨ ਨਿਕਲੇਗਾ, ਕਿਉਂਕਿ ਚੌਦਾਂ ਮਿਲੀਅਨ ਇਲੀਗਲ ਅਮਰੀਕਾ ਵਿੱਚ, ਸਾਰੇ ਤੇ ਨਹੀਂ ਉਹਨਾਂ ਨੇ ਡਿਪੋਰਟ ਕਰ ਸਕਦੇ, ਨਹੀਂ ਹੋਣਗੇ।
ਹੂੰ
ਔਰ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਨੂੰ ਡਿਪੋਰਟ ਕਰ ਰਹੇ ਨੇ, ਜਿਨ੍ਹਾਂ ਦੇ ਡਿਪੋਰਟੇਸ਼ਨ ਆਰਡਰ ਲੱਗ ਚੁੱਕੇ ਨੇ, ਜਿਨ੍ਹਾਂ ਨੇ ਇੱਥੇ ਝੂਠੇ ਆਪਣੇ ਕੇਸਿਸ ਫਾਈਲ ਕੀਤੇ ਸੀ ਜਾਂ ਝੂਠ ਮੂਠ ਕਰਕੇ ਇੱਥੇ ਗੱਲਾਂ ਕੀਤੀਆਂ ਸੀ, ਉਹਨਾਂ ਦੇ ਜੱਜਾਂ ਨੇ ਡਿਪੋਰਟੇਸ਼ਨ ਲਾਤੀ ਹੈ, ਉਹ ਰਿਮੂਵ ਹੋ ਰਹੇ ਨੇ। ਬਾਕੀ ਜਿਹੜੇ ਨੇ, ਤੁਸੀਂ ਆਪਣਾ ਰੈਕਰਡ ਕਲੀਨ ਰੱਖੋ, ਕੋਈ ਗੈਰ ਕਾਨੂੰਨੀ ਕੰਮ ਨਾ ਕਰੋ। ਆਪਣੇ ਜੇ ਵੀਜ਼ੇ ਤੁਹਾਡੇ ਐਕਸਪਾਇਰ ਹੋਣ ਵਾਲੇ ਨੇ, ਅੱਛੇ ਵਕੀਲ ਨੇ, ਉਹਨਾਂ ਨਾਲ ਤੁਸੀਂ ਗੱਲਬਾਤ ਕਰਕੇ ਸਟੇਟਸ ਆਪਣਾ ਬਰਕਰਾਰ ਰੱਖੋ ਤੇ ਇਸ ਕੋਈ ਨਾ ਕੋਈ ਦਾ ਸਮਾਧਾਨ ਨਿਕਲ ਆਏਗਾ।
ਇਹ ਸੀ ਡਾਕਟਰ ਜਸਦੀਪ ਸਿੰਘ ਜੱਸੀ, ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਗੱਲਬਾਤ ਕੀਤੀ। ਪੰਜਾਬ ਤੋਂ ਜਿਹੜੇ ਸਾਡੇ ਬੱਚੇ ਇੱਥੇ ਗੁੰਮਰਾਹ ਹੋ ਕੇ ਆਉਂਦੇ ਨੇ, ਸਪੈਸ਼ਲੀ ਉਹਨਾਂ ਤੇ ਗੱਲਬਾਤ ਕੀਤੀ, ਉਹਨਾਂ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ। ਪੰਜਾਬ ਦੇ ਵਿੱਚ ਇਸ ਟਾਈਮ ਕਾਉਂਸਲਿੰਗ ਦੀ ਲੋੜ ਹੈ ਬਹੁਤ ਜ਼ਿਆਦਾ, ਉਹਨਾਂ ਦੇ ਬਾਰੇ ਚਰਚਾ ਕੀਤੀ। ਸਾਡੇ ਸਿੱਖ ਸੰਸਥਾ ਔਰ ਸਿੱਖ ਗੁਰਦੁਆਰਿਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਸਾਡੇ ਬੱਚਿਆਂ ਦੀ ਬਾਂਹ ਫੜਨ, ਉਹਨਾਂ ਬਾਰੇ ਗੱਲਬਾਤ ਕੀਤੀ। ਦੇਖਦੇ ਰਹੋ, ਫਿਰ ਅਗਲੇ ਹਫਤੇ ਫਿਰ ਮਿਲਾਂਗੇ ਸੋਮਵਾਰ ਤੋਂ ਬਾਅਦ। ਦੇਖਦੇ ਰਹੋ ਅਮੇਜ਼ਿੰਗ ਟੀਵੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।